ਸੇਵਾ ਕੌਮ ਦੀ ਜਿੰਦੜੀਏ ਬੜੀ ਔਖੀ, ਪੈਂਦੀਆਂ ਲੱਖ ਮੁਸੀਬਤਾਂ ਸਹਿਣੀਆਂ ਨੇ। ਮੁਸੀਬਤਾਂ ਤਾਂ ਬੰਦਾ ਝੱਲ ਲੈਂਦਾ ਵਾ, ਪਰ ਜਦੋਂ ਉਹਨੂੰ ਉਹਦੀ ਕੌਮ ਜਾਂ ਉਹਦੇ ਸਾਥੀ ਸਾਥ ਨਾ ਦੇਣ ਜਾਂ ਉਹਦੀ ਕੋਈ ਗੱਲ ਨਾ ਕਰੇ, ਫਿਰ ਬੜਾ ਦੁੱਖ ਹੁੰਦਾ ਵਾ। ਫਿਰ ਜਿਨ੍ਹਾਂ ਵਾਸਤੇ ਬੰਦਾ ਆਵਾਜ਼ ਚੁੱਕਦਾ ਵਾ, ਲੜਦਾ ਵਾ, ਉਹਦੇ ਕਰਕੇ ਉਹਨੂੰ ਜਦੋਂ ਨੁਕਸਾਨ ਝੱਲਣਾ ਪੈਂਦਾ ਵਾ ਜਾਂ ਉਹਨੂੰ ਧਮਕੀਆਂ ਆਉਂਦੀਆਂ ਨੇ, ਉਹਦਾ ਹਮਸਾਇਆ ਉਹਦੇ ਨਾਲ ਨਹੀਂ ਖਲੋਂਦਾ, ਤੇ ਫਿਰ ਇਹਨੂੰ ਝੱਲਣਾ ਬੜਾ ਔਖਾ ਹੁੰਦਾ ਵਾ। ਮੈਂ ਗੱਲ ਕਰ ਰਿਹਾ ਹੈਰੀ ਧਨੋਏ ਵੀਰ ਦੀ। ਜਿਵੇਂ ਕਿ ਪਹਿਲਾਂ ਵੀ ਆਪ ਜੀ ਜਾਣਦੇ ਹੋ ਵੀ ਉਹ ਕਿਸਾਨਾਂ ਦੀ ਆਵਾਜ਼ ਵੱਧ ਚੜ੍ਹ ਕੇ ਚੁੱਕਦਾ ਰਿਹਾ ਵੀਰ, ਉਹ ਆਪਣੀ ਕੌਮ ਦੀ ਆਵਾਜ਼ ਚੁੱਕਦਾ ਰਿਹਾ ਵਾ, ਆਪਣੇ ਆਗੂਆਂ ਦੀ ਆਵਾਜ਼ ਚੁੱਕਦਾ ਰਿਹਾ ਵਾ। ਮੈਂ ਗੱਲ ਕੀ, ਉਹ ਸੱਚਾਈ ਤੇ ਹਮੇਸ਼ਾ ਪਹਿਰਾ ਦਿੰਦਾ ਰਿਹਾ, ਉਹ ਚੀਜ਼ ਦਾ ਉਹਨੂੰ ਖਮਿਆਜਾ ਭੁਗਤਣਾ ਪੈਂਦਾ ਵਾ ਤੇ ਹੁਣ ਵੀ ਭੁਗਤਣਾ ਪਿਆ ਵਾ। ਮੈਂ ਗੱਲ ਕਰਾਂਗਾ ਹੈਰੀ ਧਨੋਆ। ਧਨੋਆ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਫਤਿਹ ਜੀ।
ਧਨੋਆ ਸਾਹਿਬ, ਤੁਸੀਂ ਆਵਾਜ਼ ਚੁੱਕਦੇ ਹੋ ਹਮੇਸ਼ਾ ਕੌਮ ਵਾਸਤੇ ਜਾਂ ਆਪਣੇ ਕਿਸਾਨੀ ਵਾਸਤੇ, ਉਹਦਾ ਤੁਹਾਨੂੰ ਮੁੱਲ ਤਾਰਨਾ ਪਿਆ ਵਾ। ਆ ਹੁਣ ਜਿਹੜਾ ਮਸਲਾ ਹੋਇਆ, ਉਹ ਕੀ ਹੋਇਆ ਵਾ ਜੀ?
ਭਾਜੀ, ਉਹ ਮਸਲਾ ਇਦਾਂ ਸੀਗਾ ਕਿ ਮੈਨੂੰ ਫੋਨ ਆਂਦਾ ਖਟੀਮੇ ਤੋਂ, ਮੈਂ ਚੰਡੀਗੜ੍ਹ ਸੀਗਾ, ਤੇ ਮੈਨੂੰ ਕਹਿੰਦੇ ਵੀ 12 ਅਪ੍ਰੈਲ ਦਾ ਆਪਾਂ ਪ੍ਰੋਗਰਾਮ ਕਰ ਰਹੇ ਹਾਂ ਵਿਸਾਖੀ ਦਾ।
ਅੱਛਾ ਜੀ।
ਤੇ ਮੇਰੀ ਉਹਨਾਂ ਨਾਲ ਗੱਲ ਹੋਈ ਪੂਰੀ, ਮਤਲਬ ਅੱਧਾ ਘੰਟਾ ਮੇਰੀ ਉਹਨਾਂ ਨਾਲ ਗੱਲ ਚੱਲਦੀ ਰਹੀ ਵੀ ਕੀ ਕੀ ਚੀਜ਼ ਸਾਨੂੰ ਚਾਹੀਦੀ ਹੈ, ਕੀ ਕੀ ਮੇਰੇ ਕੋਲ ਹੈ, ਕੀ ਕੀ ਮੈਂ ਪ੍ਰੋਵਾਈਡ ਕਰ ਸਕਦਾ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਡਨ ਕੀਤਾ, ਮੈਨੂੰ ਉਹਨਾਂ ਨੇ ਕੁਝ ਪੇਮੈਂਟ ਪਾਈ ਤੇ ਕੁਝ ਪੇਮੈਂਟ ਉਹਨਾਂ ਨੇ ਕਿਹਾ ਵੀ ਰੋਕ ਕੇ ਪਾ ਦਾਂਗੇ, ਤੁਸੀਂ ਆਪਣੇ ਸਾਊਂਡ ਵਾਲਿਆਂ ਨੂੰ ਜਿਨ੍ਹਾਂ ਨੂੰ ਦੇਣੀ ਹੈ ਦੇ ਦਿਓ। ਕਿਉਂਕਿ ਫਿਰ ਸਾਡੇ ਇੱਕ ਰੂਲ ਇਹ ਵੀ ਹੈ ਵੀ ਜਦੋਂ ਅੱਗੋਂ ਕਿਸੇ ਨੇ ਪੇਮੈਂਟ ਕਰਤੀ ਹੁੰਦੀ, ਫਿਰ ਪ੍ਰੋਗਰਾਮ ਪੱਕਾ ਹੋ ਜਾਂਦਾ। ਹੁਣ ਤੱਕ ਜਿੰਨੇ ਵੀ ਅਸੀਂ ਕੀਤੇ ਆ, ਬਾਕੀ ਕਦੀ ਕੋਈ ਟ੍ਰੈਜਡੀ ਨਾ ਹੋ ਜਾਵੇ ਪਰਿਵਾਰ ਦੇ ਨਾਲ ਜਾਂ ਕੋਈ ਗੱਲ, ਫਿਰ ਅਸੀਂ ਵੀ ਸੋਚ ਲੈਂਦੇ ਹਾਂ। ਉਹਨਾਂ ਦਾ ਜਦੋਂ ਸਾਨੂੰ ਫੋਨ ਆਇਆ, ਜਦੋਂ ਸਾਰਾ ਪ੍ਰੋਗਰਾਮ ਬੁੱਕ ਹੋ ਗਿਆ ਹੈ, ਮੈਂ ਘਰੇ ਆਇਆ, ਘਰੇ ਆ ਕੇ ਉਹਨਾਂ ਨੇ ਮੈਨੂੰ ਦੁਬਾਰਾ ਫੋਨ ਕੀਤਾ ਕਿ ਹੈਰੀ ਭਾਜੀ ਵੀਡੀਓ ਵੀ ਜ਼ਰੂਰ ਪਾਓ ਵੀ ਲੋਕਾਂ ਨੂੰ ਪਤਾ ਲੱਗੇਗਾ ਤੁਸੀਂ ਆ ਰਹੇ ਹੋ। ਤੇ ਫਿਰ ਮੈਂ ਵੀਡੀਓ ਵੀ ਪਾਈ। ਵੀਡੀਓ ਪਾਉਣ ਤੋਂ ਬਾਅਦ ਮੈਨੂੰ ਯਾਦਵਿੰਦਰ ਸਾਹਿਬ ਸਾਡੇ ਡਿਬੜੇ ਤੋਂ ਉਹਨਾਂ ਦੇ ਕਾਲ ਆਉਂਦੀ ਹੈ ਵੀ ਪੋਸਟਰ ਅਸੀਂ ਗੱਡੀਆਂ ਪਿੱਛੇ ਲਾਉਣੇ ਆ। ਤੇ ਮੈਂ ਉਹਨਾਂ ਨੂੰ ਕਾਲ ਕਰ ਲੈਣਾ, ਮੈਂ ਕਿਹਾ ਭਾਜੀ ਪੋਸਟਰ ਤਿਆਰ ਹੋ ਗਏ ਆਪਣੇ? ਉਹ ਕਹਿੰਦੇ ਯਾਰ ਪੋਸਟਰ ਤੇ ਨਹੀਂ ਤਿਆਰ ਹੋਏ, ਆਪਣਾ ਪ੍ਰੋਗਰਾਮ ਕੈਂਸਲ ਹੋ ਰਿਹਾ ਹੈ। ਮੈਂ ਕਿਹਾ ਵੀ ਕਿਹੜੀ ਗੱਲੋਂ, ਕੀ ਹੋ ਗਿਆ? ਕਹਿੰਦੇ ਆ ਉਹ ਕਹਿ ਰਹੇ ਆ ਵੀ ਤੁਸੀਂ ਕਿਸਾਨਾਂ ਦੇ ਹੱਕ 'ਚ ਗੀਤ ਗਾਉਂਦੇ ਹੋ ਤੇ ਸੀਐਮ ਸਾਹਿਬ ਨੇ ਉੱਥੇ ਆਉਣਾ ਹੈ, ਤੇ ਉਹ ਕਹਿੰਦੇ ਵੀ ਜੇ ਉਹ ਕਲਾਕਾਰ ਉੱਥੇ ਆਊਗਾ ਸੀਐਮ ਸਾਹਿਬ ਨਹੀਂ ਆਉਣਗੇ। ਮੈਂ ਕਿਹਾ ਵੀ ਇਹ ਤਰੀਕਾ ਤੇ ਨਹੀਂ ਸਹੀ ਹੈਗਾ ਕਿ ਤੁਸੀਂ ਤੇ
ਉਹ ਪ੍ਰੋਗਰਾਮ ਬੀਜੇਪੀ ਵਾਲੇ ਕਰਾ ਰਹੇ ਸਨ, ਕੀ ਗੱਲ?
ਮੈਂ ਉਹੀ ਉਹਨਾਂ ਨੂੰ ਪੁੱਛਿਆ ਕਿ ਜਿਹੜੀ ਵਿਸਾਖੀ ਹੈ ਬੀਜੇਪੀ ਨੇ ਕਰਾਣੀ ਸ਼ੁਰੂ ਕੀਤੀ ਹੈ, ਵੀ ਇਹ ਵਿਸਾਖੀ ਤਾਂ ਸਾਡੀ ਆਪ ਦਾ, ਚਲੋ ਸਾਰੇ ਮਨਾਉਂਦੇ ਆ ਇਹਨੂੰ, ਪਰ ਜੇ ਮੰਨਿਆ ਜਾਏ ਸਿੱਖਾਂ ਦਾ ਇਤਿਹਾਸ ਹੈ ਇਹਦੇ 'ਚ, ਫਿਰ ਜੇ ਸਾਨੂੰ ਹੀ ਨਹੀਂ ਆਉਣ ਦੇਣਗੇ ਸਾਡੀਆਂ ਪੱਗਾਂ ਕੱਲ੍ਹ ਨੂੰ, ਮੈਂ ਕਿਹਾ ਇਹਨਾਂ ਨੂੰ ਇਹ ਕਹਿੰਦੇ ਕੱਲ੍ਹ ਨੂੰ ਇਹ ਵੀ ਕਹਿਣਗੇ ਪੱਗਾਂ ਵਾਲੇ ਨਾਲ ਉੱਤਰਾਖੰਡ 'ਚ ਰਹਿਣ ਨਾ ਯੂਪੀ 'ਚ ਰਹਿਣ, ਫਿਰ ਤੁਸੀਂ ਕੀ ਕਰੋਗੇ? ਫਿਰ ਉਹਨਾਂ ਨੂੰ ਵੀ ਕੱਢ ਦੋਗੇ, ਨਾਲ ਤੁਸੀਂ ਵੀ ਚੱਲ ਜਾਓਗੇ। ਨਹੀਂ ਭਾਜੀ ਸਾਡੀ ਮਜਬੂਰੀ ਹੈ ਵੀ ਉਹ ਕਹਿ ਰਹੇ ਵੀ ਤੁਸੀਂ ਕਿਸਾਨਾਂ ਦੇ ਹੱਕ 'ਚ ਗੀਤ ਗਾਉਂਦੇ ਹੋ ਤੇ ਤੁਸੀਂ ਕੈਂਸਲ ਕਰੋ ਪ੍ਰੋਗਰਾਮ। ਫਿਰ ਮੈਨੂੰ ਉਹ ਗੱਲ ਨੂੰ ਬੜਾ ਟੱਚ ਕੀਤੀ ਵੀ ਜਿਹੜੀ ਚੀਜ਼ ਅਸੀਂ ਇੰਨਾ ਸੰਘਰਸ਼ ਕੀਤਾ, ਸਾਡੇ ਇੰਨੇ ਵੀਰ ਸ਼ਹੀਦ ਹੋਏ ਨੇ ਇਸ ਚੀਜ਼ ਲਈ, ਔਰ ਸਾਨੂੰ ਇਹ ਗੱਲ ਕਹਿ ਕੇ ਕਹਿ ਦਿੰਦੇ ਵੀ ਤੁਸੀਂ ਪ੍ਰੋਗਰਾਮ ਇਹ ਕਰਕੇ ਨਹੀਂ ਆਉਣਾ ਬਈ ਉਹ ਤੁਸੀਂ ਕਿਸਾਨਾਂ ਦੇ ਗੀਤ ਗਾਉਂਦੇ ਹੋ। ਉਸ ਤੋਂ ਬਾਅਦ ਮੈਂ ਲਾਈਵ ਹੋਇਆ, ਲਾਈਵ ਹੋਣ ਤੋਂ ਬਾਅਦ ਬਹੁਤ ਲੋਕਾਂ ਨੇ ਮੇਰਾ ਸਾਥ ਦਿੱਤਾ ਹੈ, ਔਰ ਜਿਨ੍ਹਾਂ ਨੇ ਨਹੀਂ ਦਿੱਤਾ ਉਹਦੀ ਵੀ ਅੱਗੇ ਗੱਲ ਕਰਦੇ ਹਾਂ।
ਉਹ ਜਦੋਂ ਆਪ ਜੀ ਨੂੰ ਫੋਨ ਆ ਜਾਂਦਾ ਵਾ ਤੇ ਜਿਹੜੀ ਉਹਨਾਂ ਨੇ ਸਾਈ ਦਿੱਤੀ ਆ, ਉਹ ਸਾਈ ਕੀ ਗੱਲ ਵਾਪਸ ਕਰਨੀ ਪੈਂਦੀ ਆ, ਜਾਂ ਤੁਹਾਂ ਅੱਗੋਂ ਜਿਹੜਾ ਸਾਊਂਡ ਵਾਲਿਆਂ ਨੂੰ ਸਾਈ ਦਿੱਤੀ ਹੁੰਦੀ, ਪੈਸੇ ਦਿੱਤੇ ਹੁੰਦੇ ਆ, ਉਹਦਾ ਤੁਹਾਨੂੰ ਨੁਕਸਾਨ ਵੀ ਕੋਈ ਝੱਲਣਾ ਪੈਂਦਾ?
ਹਾਂਜੀ, ਜਿੱਦਾਂ ਮੈਨੂੰ ਪੇਮੈਂਟ ਆਈ ਸੀ ਨਾ ਜਿੰਨੀ ਕੁ, ਉਹ ਤਾਂ ਮੈਂ ਸਾਊਂਡ ਵਾਲਿਆਂ ਨੂੰ ਪਾਤੀ। ਬਾਕੀ ਮੈਂ ਘਰੇ ਆਇਆ ਸੀ ਤੇ ਮੇਰੇ ਕੋਲ ਜਿਹੜੇ ਆਸ਼ਦੀਪ ਨਾਮਧਾਰੀ ਆ, ਜਿਹੜੇ ਧਾਲੀਵਾਲ ਸਾਹਿਬ ਮੇਰੇ ਮੈਨੇਜਮੈਂਟ ਦੇਖਦੇ ਸਾਰੀ ਚੀਜ਼ਾਂ ਦਾ, ਫਿਰ ਉਹਨਾਂ ਨੂੰ ਘਰੇ ਆਇਆ ਨੂੰ ਪੈਸੇ ਫੜਾਤੇ। ਮੈਂ ਕਿਹਾ ਅਲੱਗ ਤੋਂ ਪੈਸੇ ਨੇ ਮੇਰੇ ਕੋਲ ਪਏ ਸੀਗੇ, ਮੈਂ ਕਿਹਾ ਉਹਨਾਂ ਦੇ ਆ ਜਾਣਗੇ ਮੇਰੇ ਕੋਲ ਪੇਮੈਂਟ, ਤੁਸੀਂ ਆ ਸਾਰਿਆਂ ਨੂੰ ਵੰਡ ਦਿਓ।
ਮੇਰੀ 30,000 ਰੁਪਈਆ ਜ਼ਿਆਦਾ ਚਲੀ ਗਈ। ਫਿਰ ਮੈਂ ਉਹਨਾਂ ਨੂੰ ਲਿਖ ਕੇ ਭੇਜਿਆ ਕਿ ਮੇਰਾ 30,000 ਜ਼ਿਆਦਾ ਪਹੁੰਚ ਗਿਆ ਜਿਹੜਾ, ਉਹ ਮੈਨੂੰ ਵਾਪਸ ਕਰੋ ਫਿਰ, ਜਿਹੜਾ ਤੁਸੀਂ ਹੁਣ ਪ੍ਰੋਗਰਾਮ ਨਹੀਂ ਕਰਾ ਰਹੇ, ਪਰ ਮੇਰਾ ਤਾਂ 30,000 ਗਿਆ ਹੈ ਨਾ ਉਹ ਦੋ। ਉਹਨਾਂ ਨੇ ਮੇਰੇ ਕੋਲ ਸਕਰੀਨਸ਼ਾਟ ਸਾਰੇ ਨੇ, ਉਹਨਾਂ ਨੇ ਕੋਈ ਰਿਪਲਾਈ ਨਹੀਂ ਕੀਤਾ। ਮੈਂ ਉਹਨਾਂ ਨੂੰ ਪੁੱਛਿਆ ਵੀ ਕੋਈ ਫਾਈਨਲ ਗੱਲ ਦੱਸੋ, ਪ੍ਰੋਗਰਾਮ ਕਿਉਂ ਨਹੀਂ ਕਰਾ ਰਹੇ? ਉਹਨਾਂ ਨੇ ਕੋਈ ਰਿਪਲਾਈ ਨਹੀਂ ਕੀਤਾ। ਤੇ ਇਦਾਂ ਹੋ ਜਾਂਦਾ ਭਾਜੀ, ਸਾਈ ਤਾਂ ਉਦੋਂ ਮੋੜੀ ਦੀ ਅਸੀਂ ਜਦੋਂ ਪਰਿਵਾਰ ਦੇ ਨਾਲ। ਕਈ ਵਾਰੀ ਇਦਾਂ ਹੁੰਦਾ ਨਾ ਵੀ ਇੱਕ ਪ੍ਰੋਗਰਾਮ ਸੀਗਾ ਮੇਰਾ ਐਵੇਂ ਦਾ ਕਾਸ਼ੀਪੁਰ, ਉਹਨਾਂ ਦਾ ਕੀ ਸੀ ਵੀ ਕਿ ਉਹਨਾਂ ਦੇ ਸਾਰੇ ਸਹੁਰੇ ਪਰਿਵਾਰ ਚੋਂ ਕਿਸੇ ਦੀ ਡੈਥ ਹੋ ਗਈ ਤੇ ਅਸੀਂ ਉਹਨਾਂ ਦਾ ਪੇਮੈਂਟ ਸਾਰੀ ਵਾਪਸ ਕਰਤੀ ਸੀ। ਅਗਲੇ ਦਿਨ ਪ੍ਰੋਗਰਾਮ ਸੀ ਵੀ ਉਹਨਾਂ ਨੇ ਟ੍ਰੈਜੇਡੀ ਹੋ ਗਈ, ਉਹ ਗੱਲ ਅਲੱਗ ਹੈ। ਪਰ ਇਦਾਂ ਨਹੀਂ ਹੁੰਦਾ ਵੀ ਤੁਸੀਂ ਇੱਕ ਵਾਰੀ ਬੁੱਕ ਕਰ ਲਓ, ਪੱਕਾ ਪ੍ਰੋਗਰਾਮ ਕਰ ਦਿਓ। ਮੈਂ ਉਹਨਾਂ ਨੂੰ ਪੁੱਛਿਆ ਮੈਂ ਅੱਗੇ ਸਾਈ ਦੇ ਦੇਵਾਂ? ਉਹ ਕਹਿੰਦੇ ਤੁਸੀਂ ਸਾਰਿਆਂ ਨੂੰ ਦੇ ਦਿਓ ਬੇਫਿਕਰ ਹੋ ਕੇ। ਚਲੋ ਹੁਣ ਗੱਲ ਵੀ ਕੋਈ ਬੱਚਾ ਨਹੀਂ ਸੀ ਕਰ ਰਿਹਾ, ਉੱਥੇ ਦੇ ਆਗੂ ਕਰ ਰਹੇ ਸੀ, ਉੱਥੇ ਦੇ ਮੋਹਤਬਾਰ ਬੰਦੇ ਜਿਨ੍ਹਾਂ ਨੇ ਪ੍ਰੋਗਰਾਮ ਬੁੱਕ ਕੀਤਾ, ਬੱਚਿਆਂ ਨੇ ਨਹੀਂ ਕੀਤਾ, ਬੜੇ ਸਿਆਣੇ ਨੇ, ਬਜ਼ੁਰਗ ਨੇ, ਉਹਨਾਂ ਦੀ ਗੱਲ ਤਾਂ ਮੈਂ ਮੰਨਣੀ ਸੀ। ਉਸ ਹਿਸਾਬ ਨਾਲ ਫਿਰ ਸਾਡਾ ਪ੍ਰੋਗਰਾਮ ਕੈਂਸਲ ਹੋਇਆ।
ਤੇ ਭਾਈ ਸਾਹਿਬ, ਕੀ ਗੱਲ, ਉਹ ਪ੍ਰੋਗਰਾਮ ਜਿਹੜਾ ਕਰਾ ਰਹੇ ਸਨ ਜਿਨ੍ਹਾਂ ਨੇ ਤੁਹਾਨੂੰ ਬੁੱਕ ਕੀਤਾ, ਉਹ ਬੀਜੇਪੀ ਪਾਰਟੀ ਨਾਲ ਸੰਬੰਧਿਤ ਸਨ ਜਾਂ ਇਹ ਕਿਸਾਨਾਂ ਦਾ ਹੀ ਚੱਕਰ ਆ, ਕੋਈ ਹੋਰ ਚੱਕਰ ਨਹੀਂ ਇਹਦੇ ਵਿੱਚ?
ਨਹੀਂ, ਬੀਜੇਪੀ ਦੀ ਗੱਲ ਇਦਾਂ ਕਰੀਏ ਵੀ ਬੀਜੇਪੀ ਦੇ ਮੈਂ ਬੜੇ ਪ੍ਰੋਗਰਾਮ ਕੀਤੇ ਆ। ਪਿੱਛੇ ਦੀਵਾਲੀ ਤੇ ਵੀ ਮੈਂ ਕੀਤਾ ਹੈ, ਹੁਣ ਵੀ ਮੇਰਾ ਇੱਕ ਪ੍ਰੋਗਰਾਮ ਹੈ, ਉਹ ਬੀਜੇਪੀ ਦਾ ਹੀ ਹੈ, ਕਹਿ ਲਈਏ ਬੀਜੇਪੀ ਵੱਲੋਂ ਹੀ ਹੈ। ਪਰ ਇਹ ਹੈ ਕਿ ਹੁਣ ਸਾਡੇ ਕਲਾਕਾਰੀ ਦਾ ਹਿਸਾਬ ਇਹ ਹੁੰਦਾ, ਜਦੋਂ ਅਗਲੇ ਬੁਲਾਉਂਦੇ ਆ, ਅਸੀਂ ਕਿਸੇ ਨੂੰ ਨਹੀਂ ਕਿਹਾ। ਮੇਰੀ ਕੋਈ ਉੱਥੇ ਸ਼ਰਤ ਜ਼ਰੂਰ ਹੁੰਦੀ ਹੈ। ਮੈਨੂੰ ਇੱਕ ਪ੍ਰੋਗਰਾਮ ਐਵੇਂ ਦਾ ਆਇਆ ਸੀ ਜਿੱਥੇ ਉਹਨਾਂ ਨੇ ਕਿਹਾ ਵੀ ਕਿਸਾਨਾਂ ਦੀ ਗੱਲ ਨਹੀਂ ਕਰਨੀ ਤੁਸੀਂ। ਫਿਰ ਮੈਂ ਕਿਹਾ ਫਿਰ ਤੁਸੀਂ ਮੈਨੂੰ ਨਾ ਬੁਲਾਓ, ਇਹ ਤੁਹਾਡਾ ਵੀ ਨੁਕਸਾਨ ਹੈ ਤੇ ਮੇਰਾ ਵੀ ਨੁਕਸਾਨ ਹੈ। ਪਰ ਮੈਂ ਜਿੱਥੇ ਜਾਊਂਗਾ, ਗੱਲ ਮੈਂ ਪੰਜਾਬੀ 'ਚ ਕਰਨੀ ਹੈ, ਗੀਤ ਮੇਰੇ ਪੰਜਾਬੀ ਦੇ ਹੋਣਗੇ ਤੇ ਗੱਲ ਕਿਸਾਨਾਂ ਬਾਰੇ ਵੀ ਹੋਊਗੀ, ਉੱਥੇ ਸਾਰੇ ਆਣਗੇ। ਮੈਂ ਤੁਸੀਂ ਪ੍ਰੋਗਰਾਮ ਭਾਵੇਂ ਬੀਜੇਪੀ ਕਰਦੀ ਹੁੰਦੀ ਹੈ, ਪਰ ਉੱਥੇ ਲੋਕ ਬੜੇ ਆਉਂਦੇ, ਸਾਡੇ ਪੰਜਾਬੀ ਭਰਾ ਵੀ ਆਉਂਦੇ ਵੀ ਸਾਡਾ ਵੀਰ ਆ ਰਿਹਾ ਹੈ, ਹਨਾ। ਮੈਂ ਕਿਹਾ ਉਹਨਾਂ ਲਈ ਤੇ ਮੈਂ ਗਾਉਣਾ ਵਾ। ਮੇਰੀ ਸ਼ਰਤ ਇਹੀ ਹੁੰਦੀ ਹੈ, ਉਸੇ ਜਗ੍ਹਾ ਤੇ ਜਾਣਾ ਜਿੱਥੇ ਮੈਨੂੰ ਕੋਈ ਰੋਕ ਟੋਕ ਨਹੀਂ ਕਰਦਾ। ਜਿੱਥੇ ਕੋਈ ਰੋਕ ਟੋਕ ਦਾ ਫੋਨ ਆ ਜੇ, ਉੱਥੇ ਆਪਾਂ ਜਾਂਦੇ ਨਹੀਂ।
ਗੱਲ ਕਰੀਏ ਕਿਸਾਨੀ ਦੀ, ਕਿਸਾਨ ਤਾਂ ਬੀਜੇਪੀ ਵਾਲੇ ਵੀ ਨੇ, ਠੀਕ ਹੈ ਜੀ, ਉਹ 'ਚ ਕੋਈ ਸ਼ੱਕ ਨਹੀਂਗਾ, ਤੇ ਕਿਸਾਨ ਦੂਜੀਆਂ ਪਾਰਟੀਆਂ ਨਾਲ ਸੰਬੰਧਿਤ ਵੀ ਨੇ, ਪਰ ਤੁਸੀਂ ਸਾਰਿਆਂ ਦੇ ਸਾਂਝੇ ਹੋ।
ਬਿਲਕੁਲ।
ਠੀਕ ਹੈ, ਭਗਵੰਤ ਸਰਕਾਰ ਨੇ ਕਿਸਾਨਾਂ ਦੇ ਉੱਤੇ ਕੀਤਾ ਵਾ, ਠੀਕ ਹੈ ਜੀ, ਤੁਸੀਂ ਗੱਲ ਉਹਦੀ ਵੀ ਕਰਨ ਡਏ ਹੋ ਜਾਂ ਹੋਰ ਵੀ ਸਮਾਜਿਕ ਮੁੱਦਾ ਹੁੰਦਾ ਉਹਦੀ ਵੀ ਗੱਲ ਕਰਦੇ ਹੋ, ਤੁਸੀਂ ਤਾਂ ਸਾਂਝੇ ਹੋ ਗਏ ਨਾ ਬੰਦੇ ਸਾਰਿਆਂ ਦੇ।
ਕਲਾਕਾਰ ਹਾਂ ਭਾਜੀ ਮੈਂ, ਮੇਰੇ ਕੋਲ ਸਿਰਫ ਪ੍ਰੋਗਰਾਮ ਹੀ ਨੇ ਜਿੱਥੋਂ ਮੈਂ ਇਨਕਮ ਲੈ ਕੇ ਆਉਣੀ ਹੈ। ਕਿਸਾਨਾਂ ਜਿਹੜੇ ਨੇਤੇ ਨੇ, ਮੈਂ ਇੱਕ ਗੱਲ ਨਵੀਂ ਦੇਖੀ ਹੈ ਭਾਜੀ, ਆ ਜਿਹੜੇ ਕਿਸਾਨ ਨੇਤੇ ਨੇ, ਇਹ ਅੰਦਰ ਖਾਤੇ ਤੇ ਬੀਜੇਪੀ ਦੇ ਲੀਡਰ ਦੇ ਬੜੇ ਦੋਸਤ ਨੇ ਪੱਕੇ।
ਅੱਛਾ ਜੀ।
ਅੰਦਰ ਖਾਤੇ ਬਹਿੰਦੇ ਵੀ ਐ, ਇਹਨਾਂ ਦੀਆਂ ਪਾਰਟੀਆਂ ਵੀ ਹੁੰਦੀਆਂ ਨੇ। ਤੇ ਮੈਂ ਇੱਕ ਗੱਲ ਤੋਂ ਬੜਾ ਕਨਫਿਊਜ਼ ਆ ਵੀ ਲੋਕਾਂ ਦੇ ਵਿੱਚ ਜ਼ਹਿਰ ਕਿਉਂ ਪਾਉਂਦੇ ਹੁੰਦੇ ਆ। ਕਿਸਾਨ ਉਹਨੂੰ ਕਹਿਣਗੇ ਵੀ ਬੀਜੇਪੀ ਇਦਾਂ, ਬੀਜੇਪੀ ਇਦਾਂ, ਬੀਜੇਪੀ ਇਦਾਂ, ਤੇ ਆਪ ਥੋੜੇ ਦਿਨਾਂ ਬਾਅਦ ਪਤਾ ਲੱਗਦਾ ਵੀ ਉਹਦੇ ਨਾਲ ਨੇਤੇ ਨਾਲ, ਉਸੇ ਨੇਤੇ ਨਾਲ ਫੋਟੋ ਖਿਚਾਈ ਹੁੰਦੀ ਹੈ, ਉਹਦੇ ਨੰਬਰ ਵੀ ਸੇਵ ਕੀਤੇ ਹੁੰਦੇ, ਉਹਦੇ ਨਾਲ ਗੱਲਾਂ ਵੀ ਹੁੰਦੀਆਂ ਨੇ। ਮੈਂ ਇਸ ਗੱਲ ਤੋਂ ਬੜਾ ਕਨਫਿਊਜ਼ ਆ ਵੀ ਗੁੰਮਰਾਹ ਤੇ ਆਮ ਬੰਦੇ ਨੂੰ ਕਰ ਦਿੰਦੇ ਨੇ ਤੇ ਅਸੀਂ ਐਵੇਂ ਹੀ ਝੰਡੇ ਚੁੱਕ ਲੈਂਦੇ ਆ ਵੀ ਆ ਵੀ ਐਂ ਕਰਤਾ, ਉਹ ਕਰਤਾ। ਪਰ ਜਿਹੜੇ ਆਗੂ ਨੇ, ਕਈ ਆਗੂ ਇਹੋ ਜਿਹੇ ਮੈਂ ਦੇਖੇ ਨੇ ਜਿਹੜੇ ਕਿ ਗੱਲ ਸਟੇਜ ਤੇ ਬੜੀ ਤਗੜੀ ਕਰ ਦੇਣਗੇ ਕਿਸਾਨਾਂ ਦੀ, ਇਹ ਕਾ ਬੀਜੇਪੀ ਐਵੇਂ, ਬੀਜੇਪੀ ਉਵੇਂ ਹੈ, ਪਰ ਬੈਕ ਫੁੱਟ ਤੇ ਮੈਂ ਦੇਖਦਾ ਕਿ ਮੈਂ ਤਾਂ ਉੱਥੇ ਜਾਂਦਾ ਰਿਹਾ, ਬੈਕ ਫੁੱਟ ਤੇ ਮੈਂ ਦੇਖਦਾ ਬੀਜੇਪੀ ਉਹਨਾਂ ਦੇ ਯਾਰ ਵੀ ਨੇ ਉਹਨਾਂ ਦੇ।
ਇਹੋ ਹੀ ਤਾਂ ਨਹੀਂ ਨੁਕਸਾਨ ਕਰਾਉਣ ਡਏ ਕਿਤੇ ਕਿਸਾਨੀ ਨੂੰ, ਜਿਹੜਾ ਦੋ ਜਿਨ੍ਹਾਂ ਦੇ ਦੋਹਰੇ ਚਿਹਰੇ ਨੇ, ਦੋਗਲੀ ਜਿਨ੍ਹਾਂ ਦੇ ਕਿਰਦਾਰ ਨੇ, ਜਿਹੜੇ ਹੁਣ ਤੱਕ ਮਸਲੇ ਨਹੀਂ ਹੱਲ ਹੋਏ ਕਿਸਾਨੀ ਦੇ ਜਾਂ ਕਿਸਾਨਾਂ ਦੇ, ਮੈਨੂੰ ਲੱਗਦਾ ਨਹੀਂ ਵੀ ਇਹੋ ਜਿਹੇ ਜਿਹੜੇ ਕਿਰਦਾਰ ਨੇ ਉਹੀ ਇਸ ਦੇ ਪਿੱਛੇ ਹੋਣ?
ਭਾਈ, ਜਿੰਨੀ ਕੁ ਮੇਰੀ ਏਜ ਹੈ, ਜਿੰਨਾ ਕੁ ਮੈਂ ਦੇਖ ਰਿਹਾ, ਕਿਉਂਕਿ ਮੈਂ ਵੀ ਇਹਨਾਂ ਲੋਕਾਂ 'ਚ ਬਹਿਣਾ ਉੱਠਦਾ ਵਾਂ, ਫਰੈਸ਼ ਮਾਈਂਡ ਆ ਸਾਡਾ ਵੀ, ਅਸੀਂ ਵੀ ਸਟਰਗਲ ਕਰਕੇ 10 ਸਾਲ ਮੈਨੂੰ ਇਸ ਗਾਇਕੀ 'ਚ ਹੋ ਗਏ ਆ। ਮੈਂ ਚਿਹਰੇ ਪੜ੍ਹ ਲੈਂਦਾ। ਮੈਨੂੰ ਇਹ ਲੱਗਦਾ ਵਾ ਕਿ ਇਹੋ ਜਿਹੇ ਜਿਹੜੇ ਦੋਗਲੇ ਆ, ਇਹ ਦੋਗਲਿਆਂ ਨੇ ਹੀ ਕੰਮ ਖਰਾਬ ਕੀਤਾ ਹੋਇਆ, ਸਾਨੂੰ ਖਿਲਾਫ ਕਰ ਦਿੰਦੇ ਨੇ। ਆਪ ਤੁਸੀਂ ਦੇਖ ਲਿਓ, ਬੜੇ ਇਹੋ ਜਿਹੇ ਦੋਗਲੇ ਨੇ ਜਿਹੜੇ ਪਹਿਲਾਂ ਕਿਸਾਨੀ ਤੋਂ ਬੜਾ ਨਾਮ ਖੱਟਿਆ, ਅੱਜ ਬੀਜੇਪੀ 'ਚ ਨੇ, ਅੱਜ ਬੀਜੇਪੀ ਦੀ ਗੱਲ ਕਰਦੇ ਨੇ। ਤੇ ਅੱਛਾ, ਜਿਹੜੇ ਉਹਨਾਂ ਦੇ ਵਿਰੋਧ 'ਚ ਸੀਗੇ, ਸਭ ਤੋਂ ਪਹਿਲਾਂ ਜਾ ਕੇ ਉਹਨਾਂ ਨੇ ਹੀ ਹਾਰ ਪਾਏ ਉਹਨਾਂ ਨੂੰ। ਮੈਂ ਇਹ ਗੱਲ ਤੋਂ ਵੀ ਹੈਰਾਨ ਹੈ ਵੀ ਜਦੋਂ ਕੋਈ ਬੰਦਾ ਪਾਵਰ 'ਚ ਆ ਜਾਂਦਾ, ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਹੈ। ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਆਪਣੀ ਪਬਲਿਕ ਨੂੰ ਕਿ ਜੇ ਕੋਈ ਸਾਡਾ ਬੰਦਾ ਤਰੱਕੀ ਕਰ ਰਿਹਾ, ਕਿਸੇ ਵੀ ਸਰਕਾਰ 'ਚ ਹੈ, ਮੰਤਰੀ ਬਣ ਰਿਹਾ ਹੈ, ਐਮਐਲਏ ਬਣ ਰਿਹਾ ਹੈ, ਬਣ ਰਿਹਾ ਸਾਡਾ ਬੰਦਾ, ਉਹਨੂੰ ਬਣ ਲੈਣ ਦਿਓ, ਕੁਝ ਬਣ ਕੇ ਸਵਾਰ ਲੂਗਾ ਸਾਡਾ। ਜੇ ਉਹ ਕੱਲ੍ਹ ਨੂੰ ਕਹਿੰਦੇ ਵੀ ਅਸਤੀਫਾ ਦੇ, ਅਸਤੀਫਾ ਦੇ, ਉਹ ਅਸਤੀਫਾ ਦੇ ਕੇ ਵੀ ਕੀ ਸਵਾਰ ਲੂ ਸਾਡਾ? ਅੱਜ ਕਿ ਕੋਈ ਬੰਦਾ ਸਾਡਾ ਪਾਵਰ 'ਚ ਬੈਠਾ ਹੋਇਆ ਹੈ, ਸਮੇਂ ਦੀ ਸਰਕਾਰ 'ਚ ਪਾਵਰ 'ਚ ਬੈਠਾ ਹੋਇਆ, ਉਹ ਕਿਤੇ ਨਾ ਕਿਤੇ ਸਾਡੀ ਗੱਲ ਵੀ ਕਰੂਗਾ। ਪਰ ਕਈ ਬੰਦੇ ਇਹੋ ਜਿਹੇ ਆ ਵੀ ਉਹ ਚਾਹੁੰਦੇ ਆ ਵੀ ਇਹ ਕਿਉਂ ਬਣ ਗਿਆ, ਅਸੀਂ ਇੰਨੇ ਟਾਈਮ ਤੇ ਸਟਰਗਲ ਕਰ ਰਹੇ ਹਾਂ। ਔਰ ਉਹ ਦੋਗਲੇ ਚਿਹਰੇ ਸਾਨੂੰ ਗੁੰਮਰਾਹ ਕਰਦੇ, ਆਮ ਪਬਲਿਕ ਨੂੰ ਗੁੰਮਰਾਹ ਕਰਦੇ ਆ, ਧਰਨੇ ਲਵਾ ਦਿੰਦੇ, ਡਾਂਗਾ ਪਵਾ ਦਿੰਦੇ ਨੇ, ਉਸ ਤੋਂ ਬਾਅਦ ਉਹ ਫਿਰ ਉਹਨਾਂ ਦੀ ਸੈਟਿੰਗ ਹੋ ਜਾਂਦੀ ਹੈ।
ਇਹਨਾਂ ਨੁਕਸਾਨ ਮੇਰੇ ਹਿਸਾਬ ਨਾਲ ਜ਼ਿਆਦਾ ਕਰਾਇਆ ਵਾ ਵੀ ਜਿਹੜੇ ਮੰਨ ਲਓ ਵੀ ਇਹਨਾਂ ਨੇ ਇੱਕ ਲੋਕਾਂ ਦੇ ਮਨ ਦੇ ਵਿੱਚ ਨਾ ਇੱਕ ਜ਼ਹਿਰ ਘੋਲਤਾ। ਹੁਣ ਜੇ ਵੇਖਿਆ ਜਾਏ, ਕੋਈ ਵੀ ਪਾਰਟੀ ਆ, ਸੱਤਾ ਧਿਰ ਪਾਰਟੀ ਜਿਹੜੀ ਆ, ਉਹ ਕਦੇ ਵੀ ਕਿਸਾਨਾਂ ਦੇ ਹੱਕ, ਜਿਹੜਾ ਆਮ ਜਨਤਾ ਦੇ ਹੱਕ ਦੇ ਵਿੱਚ ਨਹੀਂ ਰਹੀ, ਉਹ ਹਮੇਸ਼ਾ ਆਪਣੀ ਕੁਰਸੀ ਨੂੰ ਹੀ ਪਿਆਰ ਕਰਦੀ ਰਹੀ ਆ। ਪਰ ਇਹੋ ਜਿਹੇ ਜਿਹੜੇ ਲੋਂਬੜ ਬੈਠੇ ਹੋਏ ਨਾ, ਲੋਂਬੜ ਹੀ ਕਹਿਣਾ ਚਾਹੀਦਾ ਪੰਜਾਬੀ 'ਚ, ਇਹ ਜ਼ਿਆਦਾ ਨੁਕਸਾਨ ਕਰਾ ਰਹੇ ਨੇ। ਗੱਲ ਇਹ ਬਣ ਰਹੀ ਆ ਵੀ ਕਹਿੰਦੇ ਹੁੰਦੇ ਖਾਣ ਪੀਣ ਨੂੰ ਲੋਮੜੀ, ਡੰਡੇ ਖਾਣ ਨੂੰ ਰਿੱਛ, ਠੀਕ ਆ। ਖਾਣ ਪੀਣ ਨੂੰ ਤਾਂ ਇਹ ਅੱਗੇ ਨੇ, ਸਹੂਲਤਾਂ ਲੈਣ ਨੂੰ ਇਹ ਅੱਗੇ ਨੇ, ਤੇ ਡੰਡੇ ਖਾਣ ਨੂੰ ਜਿਹੜੇ ਆਮ ਜਨਤਾ, ਆਮ ਕਿਸਾਨ ਨੇ, ਉਹ ਨੇ। ਉਹਦੇ ਵਿੱਚ ਅਸੀਂ ਵੀ ਆ ਜਾਂਦੇ ਆ ਵੀ ਡੰਡੇ ਖਾਣ ਨੂੰ। ਹੁਣ ਤੁਹਾਨੂੰ ਇੱਕ ਹਿਸਾਬ ਨਾਲ ਵੀ ਮੰਨ ਲਓ ਤੁਹਾਡਾ ਕਿੱਤਾ ਵਾ ਇਹ, ਤਾਂ ਹੁਣ ਇਹਦੇ ਤੁਹਾਡੇ ਪ੍ਰੋਗਰਾਮ ਕੈਂਸਲ ਹੋ ਜਾਣੇ ਸ਼ੁਰੂ ਹੋ ਜਾਣਗੇ ਤੇ ਫਿਰ ਤੁਸੀਂ ਕਿੱਦਾਂ ਸਰਵਾਈਵ ਕਰੋਗੇ? ਦੂਜੀ ਗੱਲ ਨਾਲ ਹੀ ਇਹ ਆ ਵੀ ਹੁਣ ਤੁਸੀਂ ਗਲਤ ਕੀਤੀ ਠੋਕ ਕੇ, ਅੱਗੇ ਵੀ ਤੁਸੀਂ ਕਹਿ ਰਹੇ ਹੋ ਮੈਂ ਗੱਲ ਠੋਕ ਕੇ ਕਰਾਂਗਾ, ਤੁਹਾਨੂੰ ਇਹਦਾ ਜਿਹੜਾ ਨੁਕਸਾਨ ਝੱਲਣਾ ਪਿਆ, ਕਿੰਨੇ ਕੁ ਲੋਕ ਜਾਂ ਕਿਸਾਨ ਆਗੂ ਜਾਂ ਆਮ ਜਿਹੜੇ ਲੋਕ ਨੇ ਤੁਹਾਡੇ ਨਾਲ ਖਲੋਤੇ ਨੇ, ਕਿੰਨਿਆਂ ਕੁ ਨੇ ਤੁਹਾਡੀ ਸਪੋਰਟ ਕੀਤੀ ਹੈ?
ਇੱਕ ਨੇ ਵੀ ਨਹੀਂ ਕੀਤੀ ਭਾਜੀ। ਜਿਨ੍ਹਾਂ ਲਈ ਮੈਂ ਬੋਲਦਾ ਰਿਹਾ, ਜਿਨ੍ਹਾਂ ਲਈ ਮੈਂ ਗੀਤ ਗਾਉਂਦਾ ਰਿਹਾ, ਉਹ ਜਦੋਂ ਉੱਥੇ ਕਾਂਡ ਹੋਇਆ ਸੀ ਤਕੂਨੀ ਵਾਲਾ, ਉਹ ਉਸੇ ਦਿਨ ਮੈਂ ਇੰਨਾ ਵੱਡੇ ਤਰੀਕੇ ਦੇ ਨਾਲ ਉਹ ਚੀਜ਼ ਨੂੰ ਪੇਸ਼ ਕੀਤਾ ਆਪਣੇ ਪੇਜ ਤੋਂ, ਲੋਕਾਂ ਨੇ ਸੁਣਿਆ, ਲੋਕਾਂ ਦੇ ਫੋਨ ਆਏ, ਜਿਹੜੇ ਬੰਦੇ ਉੱਥੇ ਸੱਟਾਂ ਪੇਟਾਂ ਲੱਗਦੀਆਂ ਰਹੀਆਂ ਉਹਨਾਂ ਨੂੰ, ਉਹਨਾਂ ਲਈ ਬੋਲਿਆ, ਉਹ ਕੋਈ ਨਹੀਂ ਬੋਲਿਆ ਮੇਰੇ ਲਈ। ਤੇ ਉਹ ਕਿਉਂ ਨਹੀਂ ਬੋਲੇ ਮੇਰੇ ਲਈ? ਮੈਂ ਇੱਕ ਗੱਲ ਮੰਨਦਾ ਵਾਂ ਕਿ ਇਹਨਾਂ 'ਚ ਇਹ ਪ੍ਰੋਬਲਮ ਬਹੁਤ ਜ਼ਿਆਦਾ ਵੀ ਜੇ ਅੱਜ ਹੈਰੀ ਲਈ ਬੋਲ ਗਏ, ਕਿਤੇ ਹੀਰੋ ਨਾ ਬਣ ਜੇ, ਕਿਤੇ ਅੱਗੇ ਨਾ ਆ ਜਾਵੇ ਸਾਡੇ ਕੁਝ ਬੋਲਣ ਨਾ, ਇਹਦੀ ਲੱਤ ਖਿੱਚੋ, ਇਹ ਐਵੇਂ ਹੀ ਹੋਣਾ ਚਾਹੀਦਾ। ਕਈ ਤੇ ਵਿੱਚ ਮੈਂ ਸੁਣਿਆ ਵੀ ਹੁਣ ਐਵੇਂ ਹੀ ਚਾਹੀਦਾ ਸੀ, ਇਹ ਬੜਾ ਅੱਗੇ ਬਣ ਕੇ ਆਗੂ ਬਣਦਾ ਸੀ, ਇਹਦੇ ਨਾਲ ਐਵੇਂ ਹੀ ਹੋਣਾ ਚਾਹੀਦਾ ਸੀ।
ਇਹ ਵੀ ਕਹਿੰਦੇ ਲੋਕ।
ਹਾਂ, ਇਹ ਵੀ ਕਹਿੰਦੇ ਨੇ ਵੀ ਅੱਗੇ ਵੱਧਦਾ ਸੀ, ਸਾਡੇ ਤੋਂ ਅੱਗੇ ਜਾ ਕੇ ਗੱਲ ਕਰਦਾ ਸੀ, ਇਹਦੇ ਨਾਲ ਐਵੇਂ ਹੀ ਹੋਣਾ ਚਾਹੀਦਾ ਸੀ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਪਰ ਤੁਸੀਂ ਨਹੀਂ ਬੋਲੇ, ਤੁਸੀਂ ਤਾਂ ਦੋਗਲੇ ਹੋ, ਤੁਸੀਂ ਤਾਂ ਮਰੇ ਹੋਏ ਹੋ, ਤੁਸੀਂ ਨਹੀਂ ਬੋਲੇ, ਫਿਰ ਕਿਹੜੇ ਮੂੰਹ ਨਾਲ ਜਾ ਕੇ ਕਿਸਾਨੀ ਦੀ ਗੱਲ ਕਰਦੇ ਹੋ ਤੁਸੀਂ? ਗੱਲ ਤਾਂ ਇਹੀ ਹੋਈ ਨਾ। ਮੈਨੂੰ ਤੇ ਇਹ ਕਰਕੇ ਫੋਨ ਕੀਤਾ ਗਿਆ ਵੀ ਜੇ ਤੂੰ ਗਾਣਾ ਕਿਸਾਨੀ ਦਾ ਨਾ ਗਾਉਂਦਾ ਹੁੰਦਾ, ਅੱਜ ਤੇਰੇ ਸ਼ੋਅ ਬੜੇ ਹੋਣੇ ਸੀ, ਤੈਨੂੰ ਤੇ ਅਸੀਂ ਉਹ ਬਣਾ ਦੇਣਾ ਸੀ, ਤੈਨੂੰ ਅਸੀਂ ਆਹ ਕਰ ਦੇਣਾ ਸੀ, ਤੇ ਉਹ ਕਰ ਦੇਣਾ ਸੀ, ਤੂੰ ਹਜੇ ਵੀ ਕਿਸਾਨੀ ਦੇ ਗਾਣੇ ਨਾ ਗਾਉਂਦਾ, ਅਸੀਂ ਤੇਰੇ ਨਾਲ ਸੀ, ਅਸੀਂ ਤੈਨੂੰ ਬਣਾ ਦੇਣਾ ਸੀ। ਪਰ ਮੈਂ ਨਹੀਂ ਉਹਨਾਂ ਦੀ ਗੱਲ ਮੰਨੀ। ਪਰ ਇਹਨਾਂ ਨੇ ਮੈਂ ਸੁਣਿਆ ਰੁਪਈਏ ਵੀ ਲੈ ਲਏ।
ਪਰ ਇਹ ਜਿਹੜੇ ਲੋਕ ਨੇ ਜਿਹੜੇ ਇਹ ਗੱਲ ਕਹਿੰਦੇ ਵੀ ਚੰਗਾ ਹੋਇਆ, ਜਾਂ ਤੁਹਾਨੂੰ ਆਪਣਾ ਕੰਪੀਟੀਟਰ ਸਮਝਦੇ ਨੇ, ਕਿਉਂ ਸਮਝਦੇ? ਕੀ ਗੱਲ, ਤੁਸੀਂ ਵੀ ਕਿਸਾਨ ਆਗੂ ਬਣਨਾ ਵਾ ਜਾਂ ਤੁਸੀਂ ਐਮਐਲਏ ਦੀ ਟਿਕਟ ਲੜਨੀ ਹੈ, ਕੋਈ ਇਲੈਕਸ਼ਨ ਲੜਨੀ ਹੈ?
ਨਹੀਂ ਭਾਜੀ, ਉਹਨਾਂ ਨੂੰ ਲੱਗਦਾ ਹੈ ਕਿਉਂਕਿ ਮੇਰਾ ਇੱਕ ਦਿਲ ਤੋਂ ਆਵਾਜ਼ ਹੈ, ਮੇਰੀ ਤਾਂ ਕਲਾਕਾਰ ਹੈ ਮੈਂ ਲਿਖ ਸਕਦਾ ਤੇ ਗਾ ਸਕਦਾ। ਸਿਆਸਤ ਮੇਰੇ ਲਈ ਨਹੀਂ ਬਣੀ, ਮੈਂ ਗਾ ਸਕਦਾ, ਮੈਂ ਸਟੂਡੀਓਸ ਬੰਦਾ ਵਾਂ, ਤੁਸੀਂ ਵੀ ਸਟੂਡੀਓਸ ਹੋ ਕਿਉਂਕਿ ਤੁਸੀਂ ਮੁੱਦੇ ਚੁੱਕ ਸਕਦੇ ਹੋ, ਹੁਣੇ ਥੋੜ੍ਹੀ ਤੁਸੀਂ ਇਲੈਕਸ਼ਨ ਲੜਨ ਲੱਗੋਗੇ ਹੋ। ਇਹਨਾਂ ਨੂੰ ਇਹ ਡਰ ਰਹਿੰਦਾ ਹੈ ਕਿ ਇਹ ਬੰਦੇ ਨਾਲ ਪਿਆਰ ਲੋਕ ਜੁੜ ਰਹੇ ਹੈ, ਕੱਲ੍ਹ ਨੂੰ ਕਿਤੇ ਇਹਨੂੰ ਅੱਗੇ ਆਗੂ ਨਾ ਬਣਾ ਦੇਣ। ਅਸੀਂ ਇੰਨੇ ਟਾਈਮ ਦੇ ਸਟਰਗਲ ਕਰਕੇ ਆ ਰਹੇ ਹਾਂ, ਅਸੀਂ ਚੋਰੀਆਂ ਵੀ ਕਰਦੇ ਹਾਂ, ਡਕੈਤੀਆਂ ਵੀ ਕਰਦੇ ਰਹੇ ਹਾਂ, ਅਸੀਂ ਧਰਨੇ ਲਾ ਕੇ ਲੋਕਾਂ ਕੋਲ ਪੈਸੇ ਵੀ ਮੰਗਦੇ ਰਹੇ ਹਾਂ, ਇਹਨੂੰ ਸਾਰਾ ਕੁਝ ਪਤਾ ਹੈ, ਕੱਲ੍ਹ ਨੂੰ ਗੱਲਾਂ ਨਾ ਸਾਡੀਆਂ ਖੋਲ੍ਹ ਦੇਵੇ। ਇਸ ਕਰਕੇ ਡਰਦੇ ਆ ਵੀ ਇਹ ਬੰਦਾ ਪਿੱਛੇ ਰਹਿਣਾ ਚਾਹੀਦਾ।
ਇਹ ਤਾਂ ਉਹਨਾਂ ਦੀ ਨਜਾਇਜ਼ ਹੀ ਮੇਰੇ ਹਿਸਾਬ ਨਾਲ ਟੈਨਸ਼ਨ ਹੈ ਉਹਨਾਂ ਨੂੰ, ਇਹੋ ਜਿਹਾ ਕੰਮ ਕੋਈ ਹੋਣਾ ਨਹੀਂਗਾ, ਬਿਲਕੁਲ ਨਜਾਇਜ਼ ਟੈਨਸ਼ਨ। ਹੁਣ ਅੱਜ ਬਿਲਾਸਪੁਰ ਦੇ ਵਿੱਚ ਮਹਾਂ ਪੰਚਾਇਤ ਹੋਈ ਆ, ਮੈਂ ਗੱਲ ਕਰਾਂਗਾ, ਮਹਾਂ ਪੰਚਾਇਤ ਦੇ ਵਿੱਚ ਹੀ ਰਿਹਾ ਵਾਂ। ਉੱਥੇ ਮੈਨੂੰ ਨਹੀਂ ਲੱਗਦਾ ਵੀ ਜਿੰਨੇ ਸਾਡੇ ਇੱਥੇ ਲੋਕਲ ਆਗੂ ਜਾਂ ਬਾਹਰਲੇ ਵੀ ਆਗੂ ਆਏ ਨੇ, ਕਿਸਾਨਾਂ ਦੀ ਗੱਲ ਕਰਦੇ ਨੇ ਬੜੀ ਠੋਕ ਕੇ, ਉਹਨਾਂ ਨੇ ਇੱਕ ਨੇ ਵੀ ਹੈਰੀ ਧਨੋਵੇ ਦੀ ਗੱਲ ਉੱਥੇ ਕੀਤੀ ਹੋਏ ਜਾਂ ਜ਼ਿਕਰ ਵੀ ਕੀਤਾ ਹੋਇਆ ਵੀ ਭਾਈ ਉਹ ਵੀ ਸਾਡਾ ਮਤਲਬ ਕਿ ਵੀਰ ਆ, ਸਾਡਾ ਭਰਾ ਵਾ, ਸਾਡਾ ਬੱਚਾ ਵਾ, ਉਹਨੂੰ ਕਿਸਾਨੀ ਦੇ ਕਰਕੇ ਨੁਕਸਾਨ ਝੱਲਣਾ ਪਿਆ ਵਾ ਤੇ ਉਹਦੇ ਨਾਲ ਅਸੀਂ ਖੜੇ ਆ। ਇਹਦਾ ਹਾਅ ਦਾ ਨਾਅਰਾ ਉੱਥੇ ਮਾਰਨਾ ਚਾਹੀਦਾ ਸੀ, ਪਰ ਕਿਸੇ ਨੇ ਨਹੀਂ ਮਾਰਿਆ। ਉਸ ਚੀਜ਼ ਦਾ ਮੈਂ ਗਵਾਹ ਵਾਂ, ਭਾਵੇਂ ਕਿਸੇ ਨੂੰ ਗੁੱਸਾ ਲੱਗੇ ਭਾਵੇਂ ਨਾ ਲੱਗੇ। ਧਨੋਆ ਸਾਹਿਬ, ਅੱਜ ਦਾ ਕਿਸਾਨਾਂ ਇੱਥੇ ਮਹਾਂ ਪੰਚਾਇਤ ਹੋਈ ਆ, ਜਿਹਨੂੰ ਨਹੀਂ ਪਤਾ ਲੱਗਾ ਜਾਂ ਸੱਦਾ ਨਹੀਂ ਆਇਆ, ਆਪ ਜੀ ਕਿਉਂ ਨਹੀਂ ਪਹੁੰਚੇ ਉੱਥੇ ਅੱਜ?
ਭਾਜੀ ਮੈਨੂੰ ਜਿੱਦਾਂ ਕੱਲ੍ਹ ਦੱਸਿਆ ਇਹਨਾਂ ਨੇ, ਉਹ ਵੀ ਤਾਂ ਦੱਸਿਆ ਮੇਰੀ ਵੀਡੀਓ ਵਾਇਰਲ ਹੋਈ ਹੈ ਵੀ ਕਿਤੇ ਕੱਲ੍ਹ ਨੂੰ ਸਾਡੇ ਬਾਰੇ ਨਾ ਕਹਿ ਦੇਵੇ ਵੀ ਮੈਨੂੰ ਕਹਿਣ ਨਹੀਂ ਆਏ। 2 ਮਿੰਟ ਲਈ ਮੈਨੂੰ ਕਹਿਣ ਆਏ ਆ, ਬਸ ਇੰਨਾ ਕਿਹਾ ਵੀ ਆ ਜਿਓ, ਉਸ ਤੋਂ ਬਾਅਦ ਕੋਈ ਫੋਨ ਨਹੀਂ ਕੀਤਾ, ਕੋਈ ਗੱਲ ਨਹੀਂ ਕੀਤੀ। ਫਿਰ ਮੈਨੂੰ ਰੋਸ ਇਸ ਗੱਲ ਦਾ ਵੀ ਸੀ, ਮੈਨੂੰ 4 ਦਿਨ ਹੋ ਗਏ ਇਸ ਗੱਲ ਨੂੰ ਕਰਦੇ ਨੂੰ, ਆਹ ਜਿਹੜੇ 6-7 ਇਕੱਠੇ ਹੋ ਕੇ ਆਏ ਇਹਨਾਂ ਨੇ ਇੱਕ ਨੇ ਵੀ ਨਹੀਂ ਮੇਰੀ ਗੱਲ ਕੀਤੀ ਤੇ ਨਾ ਅੱਜ ਉਹਨਾਂ ਨੇ ਉੱਥੇ ਸਟੇਜ 'ਤੇ ਕੀਤੀ। ਕਰਨ ਦਾ ਰੀਜ਼ਨ ਇਹੀ ਹੈ ਵੀ ਨਹੀਂ ਕਰਨ ਦਾ ਰੀਜ਼ਨ ਇਹੀ ਹੈ ਵੀ ਅੱਜ ਇਹਦੀ ਗੱਲ ਕਰਾਂਗੇ, ਵੱਡੇ ਪੱਧਰ 'ਤੇ ਕਿਤੇ ਇਹਦੀ ਗੱਲ ਵਾਇਰਲ ਨਾ ਹੋ ਜੇ ਔਰ ਇਹਨੂੰ ਕਿਤੇ ਲੋਕ ਉਹੀ ਭਾਈ ਡਰ ਉਹੀ ਹੈ ਵੀ ਅੱਗੇ ਨਾ ਆ ਜਾਵੇ, ਕਿਸੇ ਤਰੀਕੇ ਅੱਗੇ ਨਾ ਆ ਜਾਵੇ, ਇਹਦੀ ਗੱਲ ਨਹੀਂ ਕਰਨੀ ਅਸੀਂ, ਹੋਰ ਕਿਸੇ ਚੀਜ਼ ਦੀ ਮੁੱਦੇ ਦੀ ਗੱਲ ਹੋਏ। ਅੱਛਾ ਕਰਦੇ ਵੀ ਕਿਹਦੀ ਗੱਲ ਹੈ? ਮੈਂ ਤਾਂ ਕਿਸੇ ਦੀ ਗੱਲ ਕਰਦੇ ਦੇਖਿਆ ਹੀ ਨਹੀਂ ਇਹਨਾਂ ਨੂੰ। ਉਹ ਜਦੋਂ ਖਾਲਿਸਤਾਨ ਦਾ ਮੁੱਦਾ ਆਇਆ ਉੱਤੇ ਨਹੀਂ ਬੋਲੇ, ਪੱਗ ਲੱਥੀ ਉੱਤੇ ਨਹੀਂ ਬੋਲੇ। ਇਹ ਕਿਹੜੇ ਮੁੱਦੇ 'ਤੇ ਬੋਲਦੇ ਨੇ? ਉੱਥੇ ਬੋਲਦੇ ਨੇ ਜਿੱਥੇ ਇਹਨਾਂ ਨੂੰ ਵੋਟਾਂ ਮਿਲਦੀਆਂ ਹੋਣ, ਜਿੱਥੇ ਪੱਗ ਲੱਥ ਗਈ ਹੋਏ ਉੱਥੇ ਧਰਨਾ ਲੱਗਾ ਹੋਏ, ਉੱਥੇ ਸਪੀਚ ਦੇਣ ਆਉਂਦੇ ਹੁੰਦੇ ਬਸ, ਹਾਂਜੀ ਬਿਲਕੁਲ।
ਫੋਟੋ ਖਿਚਾਉਣ ਆਉਂਦੇ ਨੇ ਜਾਂ ਸਰੋਪਾ ਪਵਾਉਣ ਆਉਂਦੇ ਨੇ। ਇਹ ਵੱਡਾ ਇੱਕ ਮੁੱਦਾ ਵਾ। ਅਗਰ ਜਿੰਨਾ ਚਿਰ ਅਸੀਂ ਪ੍ਰੋਬਲਮ ਕਿੱਥੇ ਆ, ਪ੍ਰੋਬਲਮ ਹੈ ਹੀ ਇੱਥੇ ਆ, ਜਿਹੜੀ ਵੀਰ ਨੇ ਗੱਲ ਕੀਤੀ, ਜਿਹੜੀ ਮੈਂ ਕਰ ਰਿਹਾ ਵਾਂ, ਜਿੰਨਾ ਚਿਰ ਤੱਕ ਅਸੀਂ ਇਹਨਾਂ ਛੋਟੀਆਂ ਛੋਟੀਆਂ ਚੀਜ਼ਾਂ ਤੋਂ ਉੱਤੇ ਨਹੀਂ ਉੱਠਦੇ, ਈਰਖਾਬਾਜ਼ੀ ਨਹੀਂ ਛੱਡਦੇ, ਜਾਂ ਸਾਨੂੰ ਅੰਦਰ ਜਿਹੜਾ ਡਰ ਬੈਠਾ ਵਾ ਵੀ ਉਹ ਮੇਰੀ ਜਗ੍ਹਾ ਨਾ ਲੈ ਲੇ ਜਾਂ ਫਲਾਣਾ ਬੰਦਾ ਮੇਰੀ ਜਗ੍ਹਾ ਨਾ ਲੈ ਲੇ, ਓਨਾ ਚਿਰ ਤੱਕ ਅਸੀਂ ਲੋਕਾਂ ਦੇ ਮੁੱਦੇ ਵੀ ਹੱਲ ਨਹੀਂ ਕਰਾ ਸਕਦੇ, ਮਸਲੇ ਵੀ ਹੱਲ ਨਹੀਂ ਕਰਾ ਸਕਦੇ ਤੇ ਅਸੀਂ ਗਾਂਹ ਵੀ ਨਹੀਂ ਵਧ ਸਕਦੇ। ਇਸੇ ਕਰਕੇ ਸਰਕਾਰਾਂ ਨੇ ਭੇਦ ਪਾ ਲਿਆ ਵਾ। ਪੰਜਾਬ ਦੇ ਵਿੱਚ ਡਾਂਗ ਫੇਰੀ ਆ, ਉੱਥੇ ਤੇ ਬੀਜੇਪੀ ਸੀ ਨਾ, ਉੱਥੇ ਤੇ ਦੂਜੀ ਸਰਕਾਰ ਸੀ ਆਮ ਆਦਮੀ ਪਾਰਟੀ, ਉਹ ਜਿਹੜੀ ਕਿਸਾਨਾਂ ਨਾਂ ਲੈ ਕੇ ਜਿਹੜੀ ਆ ਉਹਨੇ ਆਪਣੀ ਸੱਤਾ ਬਣਾਈ ਆ, ਆਪਣੀ ਰੂਲ ਦੇ ਵਿੱਚ ਆਈ ਆ ਪਾਰਟੀ। ਤੇ ਯੂਪੀ ਦੇ ਵਿੱਚ ਚਲੋ ਬੀਜੇਪੀ ਆ, ਬੀਜੇਪੀ ਨੂੰ ਤਾਂ ਅਸੀਂ ਸ਼ੁਰੂ ਤੋਂ ਹੀ ਦੁਸ਼ਮਣ ਮੰਨਦੇ ਆ, ਆਪਣਾ ਮੰਨੀ ਜਾਣ ਦੇ ਧੱਕੇ ਨਹੀਂ।
ਹਾਂਜੀ ਹਾਂਜੀ ਹਾਂਜੀ।
ਉਹਦੇ ਵਿਰੋਧ ਦੇ ਵਿੱਚ ਵੇਖੋ ਗੱਲ ਕਰਨੀ ਪੈਂਦੀ ਆ, ਭਾਵੇਂ ਕੋਈ ਗੁੱਸਾ ਕਰੇ ਭਾਵੇਂ ਨਾ। ਸਾਡੇ ਇੱਥੋਂ ਦੇ ਮੰਤਰੀ ਜੀ ਨੇ, ਠੀਕ ਆ, ਬਲਦੇਵ ਸਿੰਘ ਔਲਖ, ਮੈਂ ਕਹਿੰਦਾ ਵੀ ਜਿਹੜੀ ਗੱਲ ਸਹੀ ਆ ਉਹਨੂੰ ਸਹੀ ਕਹਿਣ 'ਚ ਕੋਈ ਹਰਜ ਨਹੀਂ ਗਾ। ਉਹਨਾਂ ਨੇ ਇਸ ਏਰੀਏ ਦਾ ਬਹੁਤ ਵਿਕਾਸ ਕਰਾਇਆ ਫੜ ਕੇ। ਉਦੋਂ ਸਾਡੇ ਬੰਦੇ ਕਹਿੰਦੇ ਸੀ ਵੀ ਇਹਨੂੰ ਅਸਤੀਫਾ ਦਿਓ, ਠੀਕ ਹੈ ਜੀ।
ਅਸਤੀਫਾ ਦਿਓ।
ਜੇ ਦੇ ਦਿੰਦੇ, ਮੰਨ ਲਓ ਰਿਜ਼ਾਈਨ ਕਰ ਦਿੰਦੇ, ਤਾਂ ਅੱਜ ਇਹ ਵਿਕਾਸ ਹੋ ਪਾਉਂਦਾ ਇੱਥੇ?
ਮੇਰੇ ਨਾਲ ਵੀ, ਕਿਉਂਕਿ ਉਸ ਟਾਈਮ ਦੇ ਉੱਤੇ ਮੈਂ ਔਲਖ ਸਾਹਿਬ ਦੀ ਸਪੋਰਟ ਕੀਤੀ ਸੀ, ਮੇਰਾ ਗੀਤ ਵੀ ਆਇਆ ਸੀ ਵੀ ਜ਼ੋਰ ਲਾ ਲਓ ਕਿਸੇ ਨੂੰ ਦੱਬਿਆ ਜਾਣਾ, ਇਸ ਵਾਰੀ ਮੰਤਰੀ ਜੀ ਫੇਰ ਆਉਣਗੇ। ਕਹਿਣ ਦਾ ਮਤਲਬ ਇਹ ਹੈ ਕਿ ਵੀ ਜਦੋਂ ਉਹਨਾਂ ਨੇ ਕੰਮ ਕਰਾਏ, ਉਹ ਇੱਕ ਮੇਰੀ ਇਹਨਾਂ ਨੇ ਮੈਂ ਕਿਹਾ ਸੀ ਪੱਕੇ ਹੋ ਗਏ ਰੋਡ ਜਾਂ ਉੱਡਦੀਆਂ ਕਾਰਾਂ, ਕਿ ਇੱਕ ਦਾ ਰੋਡ ਉਦੋਂ ਨਹੀਂ ਸੀ ਪੱਕਾ ਹੋਇਆ, ਉਹਨਾਂ ਨੇ ਵੀਡੀਓ ਵਾਇਰਲ ਕਰਤੀ ਵੀ ਆਹ ਮੰਤਰੀ ਨੇ ਕੋਈ ਕੰਮ ਨਹੀਂ ਕਰਾਇਆ, ਨਹੀਂ ਕਰਾਇਆ। ਅੱਛਾ, ਤੇ ਅੱਜ ਆਹ ਸੜਕ ਜਿਹੜੀ ਦਿਖਾ ਦਿਓ ਕੈਮਰਾ ਮਾਰ ਕੇ, ਇਹ 25-30 ਸਾਲ ਤੋਂ ਨਹੀਂ ਬਣੀ, ਪਰ ਜ਼ਿਆਦਾ ਹੀ ਹੋ ਗਏ ਹੋਣੇ ਆ, ਕਦੀ ਨਹੀਂ ਬਣੀ, ਇਹ ਅੱਜ ਪੱਕੀ ਬਣੀ ਹੋਈ ਹੈ। ਇਹਦੀ ਕਿਸੇ ਨੇ ਗੱਲ ਕੀਤੀ ਵੀ ਆ ਵੀ ਔਲਖ ਸਾਹਿਬ ਨੇ ਕਰਾਤੀ? ਬਈ ਅਸੀਂ ਕਮੀਆਂ ਲੱਭਣੀਆਂ ਨੇ, ਅਸੀਂ ਦੇਖਣਾ ਵੀ ਇਹ ਖਿੱਚਿਆ ਕਿਵੇਂ ਜਾਊਗਾ ਥੱਲੇ, ਇਹ ਪੱਗ ਵਾਲਾ ਸਰਦਾਰ, ਇਹਨੂੰ ਖਿੱਚੀਏ ਕਿਵੇਂ। ਅੱਛਾ, ਖਿੱਚਣਗੇ ਪੱਗ ਵਾਲੇ।
ਆਹੋ, ਪ੍ਰੋਬਲਮ ਤੇ
ਪ੍ਰੋਬਲਮ ਇਹ ਕਿ ਦੂਜਾ ਨਹੀਂ ਖਿੱਚ ਰਿਹਾ ਸਾਨੂੰ, ਖਿੱਚਣਗੇ ਪੱਗ ਵਾਲਾ ਔਰ ਬਦਨਾਮੀ ਪੱਗ ਵਾਲਾ, ਔਰ ਬਦਨਾਮੀ ਐਵੇਂ ਵੀ ਕਿ ਇਹਨੇ ਆਹ ਕਰ ਲਿਆ। ਹੁਣ ਭਾਜੀ ਦੇਖੋ, ਕੋਈ ਵੀ ਪਾਵਰ ਚ ਆਊਗਾ, ਮਾੜਾ ਮੋਟਾ ਤੇ ਆਪਣੇ ਨੂੰ ਸੈੱਟ ਕਰੂਗਾ ਨਾ। ਮੈਂ ਆਵਾਂ, ਤੁਸੀਂ ਆਓ, ਕੋਈ ਇਹੋ ਜਿਹਾ ਕਿਹੜਾ ਆਇਆ ਜੰਮਿਆ ਵਾ ਸੂਰਮਾ ਜਿਹਨੇ ਆਪਣਾ ਘਰ ਨਾ ਸਵਾਰਿਆ ਹੋਏ? ਜੇ ਸਵਾਰ ਵੀ ਰਿਹਾ ਤੇ ਸਾਡਾ ਹੀ ਬੰਦਾ ਏ, ਸਾਡਾ ਹੀ ਸਿੱਖ ਭਰਾ ਏ। ਜੇ ਅੱਜ ਉਹਦੀ ਕੋਈ ਤਰੱਕੀ ਹੋ ਗਈ, ਅੱਛਾ ਬੈਕਫੁੱਟ ਕੋਈ ਨਹੀਂ ਦੇਖਦਾ, ਸਟਰਗਲ ਕੋਈ ਨਹੀਂ ਦੇਖਦਾ ਵੀ ਕਿਸ ਟਾਈਮ ਤੋਂ ਕਿਵੇਂ ਨਿਕਲ ਕੇ ਆਏ ਅੱਗੇ, ਕਿਉਂਕਿ ਸਾਡੀ ਤੇ ਚਲੋ ਪਰਿਵਾਰਕ ਸਾਂਝ ਵੀ ਉਹਨਾਂ ਨਾਲ, ਔਰ ਕਿ ਕਿਹੜੇ ਟਾਈਮ ਤੋਂ ਉੱਠੇ ਆ ਮੈਨੂੰ ਸਭ ਪਤਾ, ਕਿ ਫੈਮਿਲੀ 'ਚ ਗੱਲਾਂ ਹੁੰਦੀਆਂ ਨੇ।
ਮੰਨ ਲਓ ਇਹਨਾਂ ਜਗ੍ਹਾ ਕੋਈ ਹੋਰ ਆਉਂਦਾ, ਠੀਕ ਆ, ਉਹ ਇਹ ਕੰਮ ਨਾ ਕਰ।
ਹਾਂ, ਉਹਨੇ ਦੇਖੋ ਖਾਣਾ ਹੀ ਖਾਣਾ ਸੀ, ਉਹਨੇ ਨਹੀਂ ਕੰਮ ਕਰਨਾ। ਅਜੇ ਤੁਸੀਂ ਦੇਖੋ ਬਿਲਾਸਪੁਰ ਦਾ ਕੰਮ ਕਿੰਨਾ ਹੋਇਆ, ਉਹ ਜਿਹੜਾ ਮੇਨ ਤੁਸੀਂ ਦੇਖਿਆ ਬਣਿਆ ਬਿਲਾਸਪੁਰ ਦੇ ਕੋਲ ਪਾਰਕਿੰਗ ਵਾਸਤੇ, ਉਹਦੀ ਕਿੰਨੀ ਲੋੜ ਸੀ, ਕਿੰਨੇ ਆਏ ਕਿੰਨੇ ਗਏ, ਕਿਸੇ ਨੇ ਸੋਚਿਆ ਹੀ ਨਹੀਂ। ਆਹ ਸੜਕਾਂ ਬਣਨੀਆਂ ਸੀ, ਕਿੰਨੇ ਆਏ ਕਿੰਨੇ ਗਏ, ਸੋਚਿਆ ਨਹੀਂ। ਮੈਂ ਤਾਂ ਇਹੀ ਕਹਿੰਦਾ ਵੀ ਦੇਖੋ ਜੇ ਸਾਡਾ ਕੋਈ ਬੰਦਾ ਪਾਵਰ 'ਚ ਹੈ, ਇਹਦੇ ਵਿੱਚ ਇਹ ਮਤਲਬ ਕਿ ਅਸੀਂ ਪਾਵਰ 'ਚ ਹੈ। ਜੇ ਉਹ ਅਸਤੀਫਾ ਦੇ ਦਈਏ ਵੀ ਤੁਹਾਡਾ ਕਿੱਥੇ ਸੁਣੀ ਜਾਣੀ ਹੈ। ਅੱਜ ਮੈਂ ਦੇਖਿਆ ਭਾਜੀ, ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਉਹ ਵਿਰੋਧ ਕਰਦੇ ਸੀ ਨਾ, ਕਦੀ ਬਿਜਲੀ ਦਾ ਫੜਿਆ ਜਾਏ, ਮੇਰੇ ਕੋਲ ਆਉਂਦੇ ਨੇ ਵੀ ਔਲਖ ਸਾਹਿਬ ਨੂੰ ਕਿਹੋ ਵੀ ਐਵੇਂ ਕਰੋ, ਫਿਰ ਮੈਂ ਭੇਜਦਾ ਵਾਂ, ਫਿਰ ਉਹ ਕਰਾ ਕੇ ਵੀ ਆਉਂਦੇ ਕੰਮ। ਹਾਲਾਂਕਿ ਉਹ ਵਿਰੋਧ ਕਰਦੇ ਰਹੇ ਆ। ਅੱਛਾ, ਕਰਾਉਣ ਤੋਂ ਬਾਅਦ ਵੀ ਇਹ ਗੱਲ ਮੈਂ ਫਿਰ ਕਰਦਾ ਕਲੀਅਰ, ਕਰਾਉਣ ਤੋਂ ਬਾਅਦ ਵੀ, ਕੰਮ ਕਰਾਉਣ ਤੋਂ ਬਾਅਦ ਵੀ ਫਿਰ ਉਹਨਾਂ ਦੀ ਆਦਤ ਇਹੋ ਜਿਹੀ ਗੰਦੀ ਹੈ, ਉਹਨਾਂ ਨੇ ਫਿਰ ਬਦਨਾਮੀ ਵੀ ਕਰਨੀ ਹੈ ਕਿ ਇਹੋ ਜਿਹੇ ਬੰਦੇ ਦਾ ਕੀ ਕਰ ਸਕਦੇ ਆ।
ਇਹ ਨਾ ਉਹ ਸੋਚੋ ਵੀ ਅਸੀਂ ਬੀਜੇਪੀ ਦੇ ਕੋਈ ਗੁਣਗਾਨ ਕਰਨ ਦੇ, ਗੁਣਗਾਨ ਨਹੀਂ ਕਰਨ ਦੇ। ਅਸੀਂ ਸਿਰਫ ਮੈਂ ਗੱਲ ਕਰਨ ਡਿਆ ਵਾਂ ਮੰਤਰੀ ਸਾਹਿਬ ਜਿਹਨੇ ਵਧੀਆ ਕੰਮ ਕਰਵਾਏ ਨੇ, ਜਿਹੜਾ ਕੋਈ ਹੋਰ ਵਧੀਆ ਕੰਮ ਕਰਾਊਗਾ ਆਪਾਂ ਇਦਾਂ ਹੀ ਠੋਕ ਕੇ ਉਹਦੀ ਵੀ ਗੱਲ ਕਰਾਂਗੇ। ਪੁਰਾਣੀ ਕਹਾਵਤ ਆ, ਸਿਆਣੇ ਸਾਡੇ ਕਹਿੰਦੇ ਹੁੰਦੇ ਹਨ, ਆਂਦੇ ਹੁੰਦੇ ਹਨ ਵੀ ਆਂਦੇ ਵੀ ਆਪਣਾ ਮਾਰੂ ਛਾਵੇਂ ਸੁੱਟੂ, ਵੀ ਉਹਨਾਂ ਦਾ ਇਹ ਗੱਲ ਬੜੀ ਡੂੰਘੀ ਆ। ਇਹ ਤੋਂ ਭਾਵ ਸੁਣੋ ਵੀ ਜੇ ਆਪਣਾ ਬੰਦਾ ਹੋਊਗਾ ਨਾ, ਜੇ ਆਪਣਾ ਬੰਦਾ ਬੈਠਾ ਵਾ ਪਾਵਰ ਦੇ ਵਿੱਚ, ਜੇ ਤੁਹਾਡਾ ਕੋਈ ਨੁਕਸਾਨ ਵੀ ਕਰੂ ਫਿਰ ਵੀ ਉਹ 'ਚ ਕਿਤੇ ਨਾ ਕਿਤੇ ਅੱਖ ਦੇ ਵਿੱਚ ਸ਼ਰਮ ਹੋਊ, ਲਿਹਾਜ਼ ਹੋਊ। ਇਸ ਕਰਕੇ ਭਾਵੇਂ ਕਿਸੇ ਵੀ ਪਾਰਟੀ ਤੋਂ ਆ, ਆਪਣਾ ਸਰਦਾਰ ਭਰਾਈ ਆ, ਭਰਾ ਕੋਈ ਪੱਗ ਵਾਲਾ ਬੈਠਾ ਵਾ ਪਾਵਰ ਦੇ ਵਿੱਚ, ਤਾਂ ਉਹ ਸਾਨੂੰ ਫਾਇਦਾ ਹੀ ਕਰੂਗਾ, ਨੁਕਸਾਨ ਦੂਜਿਆਂ ਨੇ ਵੱਧ ਕਰਨਾ ਵਾ। ਆਪਣਾ ਨੁਕਸਾਨ ਜੇ ਕਰੂਗਾ ਵੀ ਤਾਂ ਬੜਾ ਸੋਚ ਸਮਝ ਕੇ ਕਰੂਗਾ, ਬੜਾ ਘੱਟ ਨੁਕਸਾਨ ਕਰੂਗਾ, ਅਸੀਂ ਉਸ ਤੋਂ ਬਚ ਸਕਾਂਗੇ।
ਬਿਲਕੁਲ
ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ, ਇਹ ਛੋਟੀ ਮਾਨਸਿਕਤਾ ਤੋਂ ਸਾਨੂੰ ਅਗਰ ਪਾਰ ਨਿਕਲਣਾ ਚਾਹੀਦਾ ਮੇਰੇ ਹਿਸਾਬ ਨਾਲ। ਧਨੋਆ ਸਾਹਿਬ,
ਭਾਜੀ, ਇੱਥੋਂ ਅੱਗੇ ਸੋਚਣਾ ਚਾਹੀਦਾ ਵੀ ਆਪਣੇ ਆਪਣੇ ਬੰਦਿਆਂ ਨੂੰ ਅੱਗੇ ਕਰੋ ਨਾ। ਤੁਸੀਂ ਤੇ ਆਪਣੇ ਬੰਦਿਆਂ ਨੂੰ ਖਿੱਚਦੇ ਹੋ, ਫਿਰ ਤੁਸੀਂ ਕਹਿੰਦੇ ਹੋ ਸਾਡੇ ਲਈ ਬੋਲਦਾ ਕੋਈ ਨਹੀਂ। ਜਿਹੜਾ ਇੱਕ ਟਾਈਮ ਤੇ ਭਾਜੀ ਬੋਲਣ ਲਈ ਵੀ ਨਾ ਕੱਲੀ ਪਾਵਰ ਨਹੀਂ ਚਾਹੀਦੀ ਹੁੰਦੀ, ਪਿੱਛੇ ਥੋੜ੍ਹਾ ਜਿਹਾ ਖਾਣ ਪੀਣ ਨੂੰ ਵੀ ਚਾਹੀਦਾ ਹੁੰਦਾ। ਹੁਣ ਮੈਂ ਕੱਲਾ ਬੋਲੀ ਤੁਰੀ ਜਾਊਂਗਾ, ਬੋਲੀ ਜਾਊਂ, ਪਿੱਛੋਂ ਸਭ ਕੁਝ ਵਿਕ ਗਿਆ, ਘਰ ਦੇ ਮੇਰੇ ਰੋਡ ਤੇ ਆ ਗਏ, ਮੇਰੇ ਬੋਲਣ ਦਾ ਤਾਂ ਫਿੱਟੇ ਮੂੰਹ ਫਿਰ।
ਵੀ ਸਾਰਾ ਪਰਿਵਾਰ ਹੀ ਤੂੰ ਸੜਕਾਂ ਤੇ ਲੈ ਆਇਆ ਬੋਲਦਾ ਬੋਲਦਾ।
ਬਿਲਕੁਲ ਉਹੀ ਆ ਨਾ ਵੀ ਹੁਣ ਤੁਸੀਂ ਬੋਲੇ ਹੋ, ਹੁਣ ਅੱਜ ਜੇ ਤੁਹਾਨੂੰ ਉਹਦਾ ਨੁਕਸਾਨ ਝੱਲਣਾ ਪੈ ਰਿਹਾ ਵਾ, ਠੀਕ ਹੈ, ਤੁਹਾਡੇ ਪ੍ਰੋਗਰਾਮ ਕੈਂਸਲ ਹੋ ਰਹੇ ਤੇ ਤੁਹਾਡੇ ਨਾਲ ਖਲੋਤਾ ਕਿਹੜਾ ਵਾ, ਇਹ ਤਾਂ ਦੱਸੋ ਮੈਨੂੰ।
ਕਰ ਵੀ ਤੇ ਆਪਣੇ ਰਹੇ ਨੇ। ਦੁੱਖ ਤੇ ਇਸੇ ਗੱਲ ਦਾ ਵੀ ਕਰਵਾ ਜਿਹੜੇ ਰਹੇ ਉਹ ਇਹ ਨਹੀਂ ਕਹਿ ਸਕਦੇ ਵੀ ਨਹੀਂ ਸਾਡਾ ਕਿਸਾਨ ਭਰਾ ਆ ਸਕਦਾ, ਇਹ ਆਊਗਾ, ਸੀਐਮ ਆਏ ਨਾ ਆਏ, ਇਹ ਵਿਸਾਖੀ ਤੇ ਆਊਗਾ, ਜਾਂ ਸੀਐਮ ਨੂੰ ਸਮਝਾ ਨਹੀਂ ਸਕਦੇ ਵੀ ਨਹੀਂ ਉਹ ਬੰਦਾ ਐਵੇਂ ਨਹੀਂ, ਅਸੀਂ ਕਿਸਾਨ ਸਾਰੇ ਹੀ ਕਿਸਾਨ ਹੈ। ਮੈਨੂੰ ਲੱਗਦਾ ਨਹੀਂ ਸੀਐਮ ਦੀ ਮਾਨਸਿਕਤਾ ਇਹੋ ਜਿਹੀ ਹੋਊਗੀ, ਪਰ ਇਹ ਜਿਹੜੇ ਆਪਣੇ ਹੀ ਬੰਦੇ ਉਹਨਾਂ ਦੇ ਕੰਨ ਭਰਦੇ ਆ, ਉਹ ਆਪਣੇ ਬੰਦਿਆਂ ਨੇ ਉਹਨਾਂ ਤੱਕ ਗੱਲ ਪਹੁੰਚਾਈ ਹੈ, ਆਪਣੇ ਬੰਦਿਆਂ ਨੇ ਹੀ ਕੰਨ ਭਰੇ ਨੇ ਵੀ ਇਹ ਉਹ ਬੰਦਾ ਇਹਨੂੰ ਨਹੀਂ ਬੁਲਾਉਣਾ। ਉਹ ਇਹ ਕਈ ਚੀਜ਼ਾਂ ਐਵੇਂ ਆ ਵੀ ਪਹਿਲਾਂ ਬੋਲਦਾ ਰਿਹਾ ਮੈਂ, ਜਿਹੜੀ ਗਲਤ ਚੀਜ਼ ਸੀ ਉੱਤੇ ਬੋਲਦਾ ਰਿਹਾ ਮੈਂ, ਉਸ ਚੀਜ਼ ਦਾ ਮੈਨੂੰ ਨਾ ਮਿਲਿਆ ਪ੍ਰਾਈਡ, ਜਿਹੜਾ ਮਿਲਿਆ ਪ੍ਰਾਈਜ਼ ਆ ਮੈਨੂੰ ਮਿਲਿਆ, ਮੇਰੇ ਸ਼ੋਅ ਕੈਂਸਲ ਹੋ ਗਏ।
ਤੇ ਕੋਈ ਦਿਲ ਤੁਹਾਡੇ ਦੇ ਵਿੱਚ ਹੁਣ ਮੰਨ ਲਓ ਵੀ ਕੋਈ ਇਹ ਤਾਂ ਨਹੀਂ ਆਉਂਦੀ, ਮੰਨ ਲਓ ਵੀ ਤੁਹਾਨੂੰ ਕਿਸੇ ਚੀਜ਼ ਦਾ ਡਰ ਲੱਗਦਾ ਹੋਏ ਵੀ ਯਾਰ ਇੱਦਾਂ ਮੇਰੇ ਪ੍ਰੋਗਰਾਮ ਕੈਂਸਲ ਹੋ ਜਾਣਗੇ, ਹੁੰਦੇ ਰਹਿਣਗੇ ਤੇ ਮੈਂ ਕੀ ਕਰਾਂਗਾ, ਜਾਂ ਕਿਤੇ ਤੁਸੀਂ ਅੱਗੋਂ ਆਪਣਾ ਟਰੈਕ ਨਹੀਂ ਚੇਂਜ ਕਰੋਗੇ? ਜਿਵੇਂ ਕਿ ਕਿਸਾਨੀ ਦੇ ਉੱਤੇ ਬੋਲਦੇ ਰਹੇ ਹੋ ਪਹਿਲੋਂ, ਇੱਦਾਂ ਹੀ ਬੋਲਦੇ ਰਹੋਗੇ ਜਾਂ ਆਪਣਾ ਟਰੈਕ ਚੇਂਜ ਕਰੋਗੇ?
ਨਹੀਂ ਭਾਈ, ਟਰੈਕ ਤੇ ਨਹੀਂ ਚੇਂਜ ਕਰਦਾ ਮੈਂ, ਜਿੰਨਾ ਕੁ ਹੈਗਾ। ਹੁਣ ਜਿਵੇਂ ਪ੍ਰੋਗਰਾਮ ਕੈਂਸਲ ਹੁੰਦੇ ਆ, ਮੈਂ ਪਹਿਲਾਂ ਵੀ ਕਲੀਅਰ ਕਰ ਚੁੱਕਿਆ ਵੀ ਕਲਾਕਾਰ ਦੀ ਕਮਾਈ ਪ੍ਰੋਗਰਾਮਾਂ 'ਚੋਂ ਹੈ। ਕਲਾਕਾਰ ਜਦੋਂ ਤੱਕ ਸ਼ੋਅ ਨਹੀਂ ਲਾਏਗਾ ਉਦੋਂ ਤੱਕ ਉਹਦੇ ਕੁਛ ਵੀ ਬੈਨੀਫਿਟ ਨਹੀਂ। ਗਾਣੇ ਗੁਣੇ ਤਾਂ ਇੱਕ ਦਿਨ ਆਉਂਦੇ, ਦੂਜੇ ਦਿਨ ਚੱਲ ਜਾਂਦੇ ਆ। ਹਾਂ, ਜਦੋਂ ਤੁਸੀਂ ਮੇਰੇ ਕੋਲ ਹੋਏਗਾ ਹੀ ਨਹੀਂ ਕੁਛ ਕਰਨ ਨੂੰ, ਮਤਲਬ ਮੇਰੇ ਕੋਲ ਕੰਮ ਹੀ ਨਹੀਂ ਹੋਏਗਾ, ਮੈਂ ਕਿਸਾਨਾਂ ਲਈ ਬੋਲ ਰਿਹਾ ਔਰ ਕਿਸਾਨ ਕੋਈ ਮੇਰੇ ਲਈ ਨਹੀਂ ਖੜਾ ਹੋ ਰਿਹਾ, ਤੇ ਮੈਂ ਕਦੋਂ ਤੱਕ ਬੋਲ ਪਾਊਂਗਾ? ਉਹ ਇੱਕ ਗੱਲ ਹੈ ਨਾ, ਮੈਂ ਐਵੇਂ ਫੁਕਰੀ ਮਾਰਦਾ ਨਾ ਜੀ ਮੈਂ ਤਾਂ ਧੱਕੇ ਹੀ ਚੱਲੂੰਗਾ, ਉਹ ਇੱਕ ਗੱਲ ਫੁਕਰੀ ਵਾਲੀ ਹੋ ਜਾਂਦੀ ਭਾਜੀ। ਜੇ ਆਪਾਂ ਜ਼ਮੀਨੀ ਤੌਰ 'ਤੇ ਗੱਲ ਕਰੀਏ, ਉਹੀ ਬੋਲ ਸਕਦਾ ਜਿਹਦੇ ਪਿੱਛੇ ਲੋਕ ਖੜੇ ਰਹਿਣਗੇ ਜਾਂ ਉਹਨੂੰ ਆਪਣਾ, ਕਿਉਂਕਿ ਮੇਰੇ ਪ੍ਰੋਗਰਾਮ ਬਹੁਤ ਲੱਗਦੇ ਆਏ ਆ ਆਹ ਸੀਜ਼ਨ 'ਚ, ਬਹੁਤ ਮੇਰੇ ਪੰਜਾਬੀਆਂ ਨੇ ਗਾਸਨ ਤੱਕ, ਨੇਪਾਲ ਬਾਰਡਰ ਤੱਕ ਮੈਂ ਪ੍ਰੋਗਰਾਮ ਲਾ ਕੇ ਆਇਆ, ਬੜੇ ਪਿਆਰ ਉਹਨਾਂ ਨੇ, ਬੜੇ ਸਤਿਕਾਰ ਦਿੱਤਾ ਔਰ ਪ੍ਰੋਗਰਾਮ ਬੜੇ ਵਧੀਆ ਰਹੇ ਨੇ। ਔਰ ਇੱਦਾਂ ਦੇ ਜੇ ਮੈਨੂੰ ਮਿਲਦੇ ਰਹਿਣਗੇ, ਔਰ ਕਿੱਡੇ ਕੁ ਭਾਜੀ ਦੇਖੋ ਅਸੀਂ ਜ਼ੀਰੋ ਤੋਂ ਉੱਠੇ ਹੋਏ ਹਾਂ। ਮੈਂ ਉਹ ਟਾਈਮ ਵੀ ਵੇਖਿਆ ਜਦੋਂ ਘਰੋਂ ਆਟਾ ਮੁੱਕ ਗਿਆ, ਹੁਣ ਵੀ ਉਹ ਟਾਈਮ ਜੇ ਮੈਨੂੰ ਵਿਖਾ ਵੀ ਦੇਣਗੇ ਮੇਰੇ ਲਈ ਕੋਈ ਵੱਡੀ ਗੱਲ ਨਹੀਂ, ਪਰ ਇਹਨਾਂ ਲਈ ਜਿਹੜੇ ਆ ਸੱਪ ਨੇ ਜਿਹਨਾਂ ਨੇ ਖਾ ਕੇ ਬੈਠੇ ਨੇ, ਇਹਨਾਂ ਨੂੰ ਬੜਾ ਡਰ ਲੱਗਦਾ ਬੋਲਣ ਤੋਂ ਵੀ ਜਿਹੜਾ ਅਸੀਂ ਆਹ ਝੂਠ ਮਾਰ ਕੇ ਫਰੇਬ ਕਰਕੇ ਇੰਨੇ ਇਕੱਠੇ ਕੀਤਾ ਹੈ, ਜੇ ਅਸੀਂ ਬੋਲ ਪਏ ਇਹਨਾਂ ਨੇ ਕਢਾ ਲੈਣਾ। ਤੇ ਮੈਨੂੰ ਉਹ ਕੋਈ ਡਰ ਨਹੀਂ ਹੈਗਾ, ਮੇਰੇ ਕੋਲ ਜੋ ਹੈਗਾ ਉਹ ਉਨਾ ਕੁ ਹੀ ਹੈ ਜਿੰਨਾ ਕੁ ਹੈਗਾ, ਬਾਕੀ ਜੋ ਬਣ ਰਿਹਾ ਉਹ ਬਣਾ ਰਿਹਾ ਮੈਂ।
ਜੋ ਕੰਮ ਕਰ ਰਹੇ ਹੋ, ਆਪਣੀ ਮਿਹਨਤ ਕਰ ਰਹੇ ਹੋ, ਤਾਂ ਹਰ ਬੰਦੇ ਦਾ ਦਿਲ 'ਚ ਚਾਹਤ ਹੁੰਦੀ ਆ ਵੀ ਉਹ ਵਧੇ ਅੱਗੇ, ਵੱਧ ਤੋਂ ਵੱਧ ਕਮਾਈ ਕਰੇ, ਕਿਉਂਕਿ ਇਹੋ ਹੀ ਉਮਰ ਆ ਕਮਾਉਣ ਦੀ। ਔਰ ਵੀਰ ਨੇ ਮਿਹਨਤ ਕਰ ਰਿਹਾ ਵਾ, ਆਪਣੀ ਮਿਹਨਤ ਦੀ ਖਾ ਰਿਹਾ ਵਾ, ਨਾ ਕਿ ਕਿਸੇ ਨਾਲ ਚੋਰੀ ਠੱਗੀ ਕਰ ਰਿਹਾ ਵਾ ਜਾਂ ਕਿਸੇ ਨੂੰ ਬਲੈਕਮੇਲ ਕਰ ਰਿਹਾ ਜਾਂ ਲੁੱਟ ਖੋਹ ਕਰ ਰਿਹਾ ਵਾ। ਇਸ ਕਰਕੇ ਮੈਂ ਕਹਿੰਦਾ ਵੀ ਵੀਰ ਜੇ ਤੁਹਾਡੀ ਗੱਲ ਕਰਦਾ ਵਾ ਨਾ, ਇਹਦਾ ਸਾਥ ਦੇਣਾ ਚਾਹੀਦਾ ਵਾ। ਸੱਚੀ ਜਦੋਂ ਬੰਦਾ ਗੱਲ ਕਰੇਗਾ ਨਾ, ਕਿਤੇ ਨਾ ਕਿਤੇ ਪ੍ਰੋਬਲਮ ਤਾਂ ਆਉਣੀ ਹੀ ਆਉਣੀ ਆ, ਦਿੱਕਤ ਹੋਣੀ ਹੋਣੀ ਆ। ਇਸ ਕਰਕੇ ਮੈਂ ਕਹਾਂਗਾ ਵੀ ਜੇ ਤੁਸੀਂ ਚਾਹੁੰਦੇ ਹੋ ਵੀ ਕੋਈ ਬੰਦਾ ਸੱਚ ਦੀ ਮਸ਼ਾਲ ਜਗਾਈ ਰੱਖੇ ਤਾਂ ਉਹਦਾ ਸਾਥ ਦਿਓ, ਠੀਕ ਹੈ। ਜੇ ਤੁਹਾਡੇ ਹੱਕ 'ਚ ਬੋਲਦਾ ਵਾ, ਤੁਹਾਡੀ ਗੱਲ ਕਰਦਾ ਵਾ, ਤਾਂ ਉਹਦੀ ਗੱਲ ਕਰੋ ਤੁਸੀਂ, ਠੀਕ ਹੈ ਜੀ, ਉਹਦੀ ਸਪੋਰਟ ਕਰੋ, ਉਹ ਵੀਡੀਓ ਕੋਈ ਪਾਉਂਦਾ ਉਹਨੂੰ ਸ਼ੇਅਰ ਕਰੋ। ਇਹ ਸੀ ਵੀਰ ਮੇਰੇ ਨਾਲ ਹੈਰੀ ਧਨੋਆ। ਗੱਲਾਂ ਕਾਫੀ ਹੋ ਗਈਆਂ ਨੇ, ਲੰਮੀਆਂ ਕੀਤੀਆਂ ਨੇ ਗੱਲਾਂ ਅਸੀਂ। ਮੈਨੂੰ ਵੀ ਇਸ ਚੀਜ਼ ਦਾ ਦੁੱਖ ਹੋਇਆ, ਪਤਾ ਲੱਗਾ ਜਦੋਂ ਵੀ ਇਹਨਾਂ ਦਾ ਸ਼ੋਅ ਕੈਂਸਲ ਹੋਇਆ, ਔਰ ਇਸ ਕਰਕੇ ਹੋਇਆ ਵੀ ਇਹ ਕਿਸਾਨ ਦੇ ਪੁੱਤ ਨੇ, ਇਹਨਾਂ ਨੇ ਕਿਸਾਨੀ ਦੀ ਗੱਲ ਕੀਤੀ ਆ। ਉਹਦੇ ਵਿੱਚ ਮੈਂ ਕਹਿੰਦਾ ਵੀ ਜਿੰਨਾ ਕਸੂਰ ਜ਼ਿਆਦਾ ਬੀਜੇਪੀ ਦਾ ਹੋਏਗਾ ਜਾਂ ਬੀਜੇਪੀ ਦੇ ਆਗੂਆਂ ਦਾ ਵਾ, ਉਹਨਾਂ ਨੂੰ ਇਨਫੋਰਮੇਸ਼ਨ ਕੀ ਦਿੱਤੀ ਜਾ ਰਹੀ ਆ, ਉਹਦੇ ਉੱਤੇ ਹੀ ਉਹਨੇ ਡਿਸੀਜਨ ਲਿਆ ਹੋਏਗਾ ਕੋਈ। ਇਹ ਸਾਰੀਆਂ ਚੀਜ਼ਾਂ ਦਾ ਸਾਨੂੰ ਖਿਆਲ ਰੱਖਣਾ ਚਾਹੀਦਾ ਵਾ। ਵੀਰ ਦਾ ਵੱਧ ਤੋਂ ਵੱਧ ਸਪੋਰਟ ਕਰਨੀ ਚਾਹੀਦੀ ਆ ਤਾਂ ਕਿ ਵੀਰ ਜਿਹੜਾ ਵਾ ਹਿੱਕ ਠੋਕ ਕੇ ਗੱਲ ਕਰਦਾ ਰਹੇ। ਧਨੋਆ ਸਾਹਿਬ, ਆਖਰ 'ਚ ਕੋਈ ਗੱਲ ਕਹਿਣੀ ਚਾਹੁੰਦੇ ਹੋ ਤੁਸੀਂ?
ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਵੀ ਜਿਵੇਂ ਤੁਸੀਂ ਮੁੱਦੇ ਚੁੱਕਦੇ ਹੋ ਇਸ ਸਿਸਟਮ ਦੇ ਵਿੱਚ ਵੜ ਕੇ ਵੀ, ਔਰ ਬੜੇ ਵੱਡੇ ਵੱਡੇ ਮੁੱਦੇ ਜਿਹੜੇ ਤੁਸੀਂ ਚੁੱਕਦੇ ਹੋ, ਜਿਹੜੇ ਆ ਮੇਰੇ ਕੋਲ ਪਹਿਲੇ ਹੀ ਤੁਸੀਂ ਹੋ ਜਿਹੜੇ ਮੇਰੇ ਕੋਲ ਆਏ ਹੋ ਵੀ ਇਸ ਗੱਲ ਦੇ ਉੱਪਰ ਕਰਨ ਲਈ, ਨਹੀਂ ਤੇ ਬੜੇ ਵੱਡੇ ਵੱਡੇ ਚੈਨਲ ਨੇ ਇੱਥੇ, ਸਿੱਖਾਂ ਦੇ ਚੈਨਲ ਬਣੇ ਹੋਏ ਆ। ਅਸੀਂ ਵੀ ਸਿੱਖ ਹਾਂ, ਗੱਲ ਵੀ ਸਿੱਖਾਂ ਦੀ ਸੀ, ਪਰ ਉਹ ਕਿਤੇ ਹੋਰ ਹੀ ਬਿਜੀ ਨੇ, ਉਹ ਆਪਣੇ ਮੋਟਰਸਾਈਕਲਾਂ ਦੀ ਪ੍ਰਮੋਸ਼ਨ ਹੋ ਗਈ, ਸਕੂਟਰੀ ਆ ਗਈ, ਢੋਲ ਵਜਾਉਣੇ, ਉਹਨਾਂ ਨੇ ਉਧਰ ਨੂੰ ਜ਼ੋਰ ਲਾਇਆ ਹੈ। ਪਰ ਜੇ ਸਿੱਖ ਦੀ ਗੱਲ ਹੈ ਜਾਂ ਸਿੱਖਾਂ ਤੋਂ ਤੁਸੀਂ ਚੈਨਲ ਬਣਾਇਆ ਹੈ, ਫਿਰ ਘੱਟੋ ਘੱਟ ਸਾਡੀ ਗੱਲ ਵੀ ਤਾਂ ਕਰੋ।
ਬਿਲਕੁਲ ਜੀ, ਕਰਨੀ ਚਾਹੀਦੀ।
ਹਾਂਜੀ, ਹਾਂਜੀ।
ਜੀ ਬਿਲਕੁਲ ਜੀ, ਜੇ ਅਸੀਂ ਆਪਣੇ ਕੌਮ, ਮਤਲਬ ਜਿੰਨੇ ਕੁ ਵੀ ਹੈਗੇ ਆ, ਜਿੰਨੇ ਕੁ ਬਣੇ ਆ, ਠੀਕ ਹੈ, ਸਾਡੀ ਸਿੱਖਾਂ ਨੇ ਸਾਡੀ ਸਪੋਰਟ ਕੀਤੀ, ਸਾਡੀ ਕੌਮ ਨੇ ਸਪੋਰਟ ਕੀਤੀ ਆ। ਫਿਰ ਮੇਰਾ ਤਾਂ ਇਹੋ ਹੀ ਆ ਵੀ ਜਦੋਂ ਪਹਿਲਾ ਹੱਕ ਜਿਹੜਾ ਵਾ, ਪਹਿਲੀ ਗੱਲ ਜਦੋਂ ਮੈਂ ਕਰਾਂਗਾ, ਸਿੱਖਾਂ ਦੀ ਕਰਾਂਗਾ, ਆਪਣੀ ਕੌਮ ਦੀ ਕਰਾਂਗਾ। ਬਾਕੀ ਗੱਲਾਂ ਜਿਹੜੀਆਂ ਨੇ ਉਹ ਬਾਅਦ ਦੀਆਂ ਨੇ, ਬਾਅਦ ਚ ਕਰਾਂਗੇ। ਆਪਣਾ ਰੋਜ਼ਗਾਰ ਚਲਾਉਣ ਵਾਸਤੇ, ਆਪਣੀ ਕਮਾਈ ਕਰਨ ਵਾਸਤੇ, ਪੈਸਾ ਧੇਲਾ ਕਮਾਉਣ ਵਾਸਤੇ ਬੰਦੇ ਨੂੰ ਕਈ ਵਾਰ ਕਈਆਂ ਦੀ ਗੱਲ ਕਰਨੀ ਪੈਂਦੀ ਹੈ, ਕਈ ਜਗ੍ਹਾ ਤੇ ਜਾਣਾ ਪੈਂਦਾ ਵਾ, ਪਰ ਕਮਿਟਮੈਂਟ ਜਿਹੜਾ ਵਾ ਉਹ ਹਮੇਸ਼ਾ ਆਪਣੀ ਕੌਮ ਦੇ ਨਾਲ ਰਹੇਗਾ, ਆਪਣੇ ਸਿੱਖਾਂ ਦੇ ਨਾਲ ਰਹੇਗਾ। ਇਹੋ ਹੀ ਮੇਰੀ ਸੋਚ ਆ ਔਰ ਇਸੇ ਚੀਜ਼ ਤੇ ਮੈਂ ਹਮੇਸ਼ਾ ਕਾਇਮ ਰਹਾਂਗਾ। ਧੰਨਵਾਦ। ਇਹ ਸਨ ਵੀਰ ਹੈਰੀ ਧਨੋਆ ਜੀ ਔਰ ਮੈਂ ਹਾਂ ਬਘੇਲ ਸਿੰਘ ਕਾਹਲੋਂ।
ਧੰਨਵਾਦ ਜੀ ਬਹੁਤ ਬਹੁਤ।